ਭਾਰਾ ਬੰਦੇ ਦੇ ਆ। ਸਿਖਾ ਦੇ ਚਾਚੇ ਨੂੰ ਮੋੜ। ਅਰੇ ਚਾਚੇ ਨੇ ਵੀ ਬਹਿਣਾ ਹੈ। ਰੋਬ ਦੇ ਟਰੈਕਟਰ ਦਾ ਪਿੱਛੇ ਤੇ।
ਗੇਰ ਬੜਾ ਵੀ ਪਾ ਲੱਗਾ, ਪਿੱਛੇ ਰੇਸ ਦੇਈ ਜਾਂਦਾ।
ਦੇਖ ਲੈਣ ਦੇ, ਚੈੱਕ ਕਰਦਾ ਵਾ, ਪਾਸ ਨਹੀਂ ਕਰਨਾ ਮਾਲ ਵਾਲਿਆਂ ਨੇ ਉਹ। ਗੇਅਰ ਪਹਿਲਾਂ ਤੁਸੀਂ ਤਾਂ ਬੜਾ ਚਲਾਈ ਲੈਣਾ।
ਓ ਗੱਗੇ, ਪੰਜਵਾਂ ਗੇਰ ਲਾ।
ਓ ਗੱਗੇ,
ਪੰਜਵਾਂ ਗੇਰ ਲਾ, ਪੰਜਵਾਂ।
ਓ ਗੱਗੇ, ਉਹ ਪੰਜਵਾਂ ਗੇਅਰ ਲਾ ਕੇ ਦੂਆ ਮੋੜ ਲਾ ਕੇ ਦੇਖ।
ਹਾਂ।
ਉਹ ਖੁਸ਼ ਹੈ।
ਏ ਹਵਾ ਭਰਾ ਕੇ ਲਿਆ ਅੱਜ ਵੀ ਰੋਕਣ ਦੀ ਲੋੜ ਨਹੀਂ, ਉੱਪਰ ਹੀ ਤੁਰ ਜਾਂਦਾ। ਆਇਆ ਕਿ ਨਾਰਮਲ ਜਿਹੜਾ ਡੀਜ਼ਲ ਸੇਵਰ ਆ।
ਫੇਰ ਇਹਦਾ ਪਤਾ ਵੀ ਨਹੀਂ ਲੱਗਦਾ, ਗੱਡੀ ਵਾਂਗੂ ਪੈਂਦਾ ਇਹਦਾ।
ਦੂਏ ਦਾ ਥੋੜਾ ਜਿਹਾ ਹੈਗਾ 10 ਵੀਰ।
ਪਹਿਲਾਂ ਸ਼ਟਲ ਇਹਨਾਂ 'ਚ ਆਏ ਆ ਮੈਨੂੰ ਲੱਗਦਾ।
ਹਾਂ, ਨਾ ਇਹਦੇ ਵਿੱਚ ਪਲੇ ਆ, ਉਹਦੇ ਵਿੱਚ ਪਲੇ ਵੀ ਜ਼ਿਆਦਾ ਥੋੜੀ।
ਸ਼ਟਲ ਵੀ ਪਹਿਲਾਂ ਇਹਨਾਂ 'ਚ ਹੀ ਆਏ ਆ, ਹੋਰ ਚ ਆਏ ਵੀ ਨਹੀਂ ਹੈਗੇ।
ਹਾਂ, ਤੇ ਦੂਜੀ ਗੱਲ ਕੰਫਰਟੇਬਲ ਬਹੁਤ ਆ ਚਲਾਉਣੇ ਨੂੰ ਉਹਦੇ ਵਾਂਗੂ। ਉਹ ਤਾਂ ਸਾਲਾ ਉਹ ਗੱਜ ਜ਼ਿਆਦਾ ਪਾਉਂਦਾ ਇਹਦੇ ਨਾਲੋਂ।
ਹੈ।
ਜਿਹੜਾ ਸਾਡੇ ਕੋਲ ਆ ਨਾ, ਉਹ ਹੈ ਨਵਾਂ ਹੀ ਆ ਉਹ, 200-400 ਘੰਟੇ ਚੱਲਿਆ ਵਾ ਉਹ।
ਹਾਂ, ਕਿਹੜਾ ਹੈ?
ਸੋਨਾਲੀਕਾ 65 ਆ।
ਅੱਛਾ, ਹਾਂ
ਜਿਹੜੇ ਨਵੇਂ ਨਹੀਂ ਤੇ ਆ ਇਹ ਕਿਹੜਾ ਹੈਗਾ ਆਹ।
ਹਾਂ। ਸਤਿ ਸ੍ਰੀ ਅਕਾਲ ਜੀ।
ਨੀਂਦ ਆ ਗਈ ਤੀ ਰਾਤ?
ਨੀਂਦ ਰਾਤ 12 ਵੱਜ ਗਏ।
ਚੌ ਚੌਮਾ ਨੀਂਦ ਵੀ ਘੱਟ ਆਉਂਦੀ ਹੈ।
ਕਿਉਂ ਮਾ ਗਿਆ ਨੱਕੇ ਦੇਖਣ ਕੇ ਮੁੜੇ ਹੀ ਨਹੀਂ।
ਹੈਂ? ਅੱਛਾ।
ਮੈਂ ਥਲੇ 12 ਵੱਜ ਗਏ, ਰਾਤ ਨੂੰ ਉੱਥੇ ਪਾਣੀ ਦੇਖਦਾ, ਸੁੱਕੇ ਹੀ ਕਹਿ ਰਹੇ ਨੱਕੇ ਮੁੜਿਆ ਏ। ਸਵੇਰੇ ਹੋ ਗਿਆ, ਸੁੱਕੇ ਕਿਆਰੇ ਥਲੇ ਉਹ। ਮੈਂ ਕਿਹਾ ਪੁੱਛ ਲੈ।
ਆ ਗਿਆ, ਇਹਨੂੰ ਪੁੱਛ ਲੈਂਦੇ ਆ।
ਹਾਂ,
ਹਾਂ, ਆ ਗਈ ਖੜੀ, ਇਹਦਾ ਕੋਈ ਟਾਈਮ ਨਹੀਂ ਦਾ।
ਕੱਦੀ ਜਦ ਤੁਸੀਂ ਘਰ ਨੂੰ ਗਏ ਆ, ਮਾਸੜ ਕਹਿੰਦਾ ਜਦੇ ਲਾਈਟ ਆ ਗਈ, ਕਹਿੰਦਾ ਉਹ ਘਰ ਨੂੰ ਗਏ ਆ, ਲਾਈਟ ਆ ਗਈ।
2:30 ਵਜੇ ਆ ਗਈ, 2:30 ਵਜੇ
ਉਹ ਕਹਿੰਦਾ ਆਹ ਸੁੱਕੇ ਗੈਰਾਂ ਨੱਕੇ ਮੁੜੇ ਹੈ।
ਉਹ ਕਹਿੰਦਾ ਰਾਤ ਹਨੇਰੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਸੁੱਕੇ
ਮੋਟਰ ਬੰਦ ਕਰਿਆ ਏ।
ਮੋਟਰੇ ਬੰਦ ਕਰੇ, ਕਹਿੰਦੇ ਚਲਾਉਣ ਨੂੰ ਭੇਜੇ ਤੇ।
ਹੋਰ ਕਹਿੰਦਾ ਤੁਸੀਂ ਕਹਿੰਦਾ ਨੱਕੇ, ਮੈਂ ਕਿਹਾ ਮੈਨੂੰ ਨਹੀਂ ਪਤਾ ਲੱਗਿਆ।
ਇਹ ਪਤਾ ਨਹੀਂ ਲੱਗਿਆ ਫਿਰ।
ਹੁਣ ਤਾਂ ਹੀ ਪੈਂਦਾ ਪਾਣੀ ਜਾਂ ਮੋਟਰ ਬੰਦ ਨਹੀਂ ਕਰੀ।
ਉਹ ਕੱਲ ਚੌਏ ਬਹੁਤ ਆ। ਫੁੱਫਾ ਟਰੈਕਟਰ ਲੈ ਕੇ ਆਇਆ।
ਹਾਂ, ਆਪਣੇ ਵਾਲਾ ਤਾਂ ਕੱਢ ਲਿਆ ਯਾਰ ਗੇੜਾ, ਦੇਖੀਏ ਗੇੜਾ ਨਹੀਂ
ਕਿੱਥੇ ਖੜਾ?
ਦੂਆ ਤਾਂ ਲਿਆ ਅੱਗੇ
ਦੇਖਿਆ ਹਲੇ। ਹੋ
ਠੰਡਾ ਜਿਹਾ ਹੋ ਜਾਣ ਦੂੰ, ਧੁੱਪ ਹੈ, ਮੈਂ ਆਪ ਦੇਖਣਾ ਤੇ ਚਲਾ ਕੇ
ਕੱਢ ਲਿਆਉਂਦੇ ਆ, ਮੜਾ ਠੰਡਾ ਜਿਹਾ ਹੋ ਜਾਣਾ।
ਮੈਂ ਰੋਪੜ ਨੂੰ ਜਾਣਾ ਫਿਰ।
ਆ ਉੱਥੇ ਚਲਾਉਂਦੇ ਆ, ਮੋਟਰ ਪਰ ਲਿਆਉਂਦੇ, ਖੜਾਉਂਦੇ ਲਿਆ ਕੇ ਚਲਾ ਲੈ ਜਿਹਨੇ ਚਲਾਉਣਾ।
ਠੰਡਾ ਜਿਹਾ ਹੋ ਜਾਣ ਤੂੰ ਮੜ ਜਾ, ਠੀਕ ਨਹੀਂ?
ਚਾਹੋ ਹੰਟਾ ਜਾ ਕਰਦੇ ਚੱਲ।
ਹਾਂ, ਧੁੱਪ ਬਹੁਤ ਆ ਹਲੇ।
ਹੋਰ ਕਿਆ, ਧੁੱਪ ਬਹੁਤ ਹੈ।
ਦੇਖੀ ਮਰ ਜਾ ਲਾਗੇ ਦੂਏ ਦੋ ਤਿੰਨ
ਉਹਦਾ ਵੀ
ਗੇਟ ਤਾਂ ਸੇਮ ਹੈ।
ਮੂਡ, ਦੋ ਤਿੰਨ ਮੂਡ ਤੱਕ।
ਕਰਤੇ ਆ ਬਕਸੇ ਦਾ ਆਇਆ ਤਾਂ ਮੁੰਡਾ ਉਹ।
ਹਾਂ, ਕਿਆ ਬਣਾਇਆ?
ਹੈਂ, ਬਕਸਾ ਇੱਕ ਤਾਂ ਡਾਊਨ ਸੀਲਿੰਗ ਕਰਨੀ ਆ।
ਕਿਆ ਬਣਾਇਆ ਬਕਸਾ? ਛਤਰੀ ਦੀ।
ਹਾਂ, ਇੱਕ ਬਕਸਾ ਬਣਾਉਣਾ ਆਪਣਾ, ਨਾਲੇ ਪੁਰਾਣਾ ਬਕਸਾ ਬਾਈ ਬਕਾਊ ਆ, ਜੇ ਕਿਸੇ ਨੇ ਲੈਣਾ Arjun Novo ਵਾਲੇ ਦੀ ਲੱਗਣਾ ਉਹ।
ਉਹਨੂੰ ਦੇ ਦੇ।
ਉਹ ਤਾਂ ਕਹਿੰਦਾ ਤੂੰ ਆਪਣਾ ਬਾਹਰ ਵੇਚ ਲੈ, ਜੇ ਵਿਕਦਾ ਨਹੀਂ ਕਹਿੰਦਾ ਮੈਂ ਵੇਚ ਦੂੰਗਾ।
ਕੱਲਾ ਬਕਸਾ ਪਕਾਊਗਾ? ਕਿੰਨੇ ਦਾ ਵੇਚਣਾ ਉਹਦਾ?
ਬਾਈ 12,000 ਦਾ ਬਕਸਾ ਲਵਾਇਆ ਤਾ, 11,000 ਦਾ ਜਦ।
ਅੱਛਾ,
ਚੱਲਿਆ ਵੀ ਕਿੰਨਾ ਕੁ ਹੈ, ਸਾਲੇ ਹੋਇਆ ਹਲੇ, ਸਾਲ ਵੀ ਨਹੀਂ ਹੋਇਆ।
ਕੱਲਾ ਬਕਸਾ ਵੀ ਸਪੀਕਰ ਸਭ ਕੁਝ ਦੇਣਾ?
ਕੁਛ ਨਹੀਂ ਦੇਣਾ।
ਹਾਂ, ਕੱਲਾ ਬਕਸਾ ਦੇਣਾ।
ਹਾਂ, ਕੱਲਾ ਬਕਸਾ ਫਰੇਮਾਂ ਲੱਗੀਆਂ ਤੀਆਂ 11-12 ਹਜ਼ਾਰ ਦੀਆਂ ਉਹਦੀਆਂ।
ਉਹ ਫਿਰ ਉਹਦੇ ਛੋਟਾ ਕਰਾ ਕੇ ਲਾ ਦੇਣਾ ਤਾਂ ਯਾਰ।
ਲੱਗਣਾ ਨਹੀਂ ਹੈਗਾ, ਖਰਾਬ ਹੋ ਜਾਣਾ ਬਕਸਾ ਉਹ। ਜੇ ਕਿਸੇ ਨੇ ਲੈਣਾ ਵੇਚ ਦੂੰਗੇ, ਘੱਟ ਕਰ ਦਾਂਗੇ।
ਉਹ ਵੀ ਅਗਲੇ ਫੀਡਿੰਗ ਆਊ ਕੋਈ ਸਹੀ ਤਾਂ ਹੀ ਹੈ, Arjun ਵਾਲੇ ਲਿਆਉਣੀ ਉਹਦੀ ਫੀਡਿੰਗ।
ਹੂੰ
ਨੋਵੋ ਵਾਲੇ ਬਥੇਰੇ ਆ ਬਾਈ ਬਲੌਗ ਦੇਖਦੇ, ਜੇ ਕਿਸੇ ਨੇ ਲੈਣਾ ਹੋਇਆ ਸਣੇ ਫਰੇਮਾਂ ਦੇ ਦੇਣਾ ਆਪਾਂ ਨੇ ਯਾਰ।
ਆਹੋ ਫਿਰ
12 ਇੰਚੀ ਬੂਫਰ ਲੱਗਣੇ ਉਹਦੇ 'ਚ, ਠੀਕ ਆ। ਗੋਲ ਸਪੀਕਰ ਲੱਗਣੇ ਜਿਹੜੇ ਉੱਪਰ ਛਤਰੀ 'ਚ ਲੱਗਣਾ ਏ, ਸਾਰਾ ਦੇਣਾ ਏ।
ਹੂੰ
ਤੇ ਫਰੇਮਾਂ ਦੇਣੀਆਂ, ਲਾਈਟਾਂ ਲੱਗੀਆਂ ਹੋਈਆਂ ਜਿਹੜੀਆਂ ਸਾਰੀਆਂ ਉਸ ਤਰ੍ਹਾਂ ਹੈ।
ਤੈਂ ਕਿਹੇ ਲਾਉਣਾ ਉਹ? ਤੈਂ ਕਿਹੇ ਲਾਉਣਾ ਟਰੈਕਟਰ?
ਆਪਾਂ ਨੇ ਇਹੀ ਚੀਜ਼ ਲਵਾਉਣੀ ਬਸ। ਉਹ ਬਕਸਾ ਬੜਾ ਬਣ ਗਿਆ ਉਹ, ਇਹਦੇ ਸਾਈਜ਼ ਘੱਟ ਆ ਥੋੜਾ ਜਿਹਾ।
ਇਹਦੇ ਨਾ ਅੰਦਰ ਥੋੜੇ ਅੰਦਰ ਇਹਦਾ।
ਅੰਦਰ ਰੱਖਣਾ ਬਕਸਾ?
ਹਾਂ
ਹਾਂ, ਉਹ ਬਕਸਾ ਬੜਾ ਤਾ
ਅੱਛਾ,
ਠੀਕ ਆ, ਥੋੜਾ ਹੌਡਾ ਦੇ ਅੰਦਰ
ਇਹਦੇ ਥੋੜੇ ਜਿਹੜੇ ਛਤਰੀਆਂ ਹੁੱਡਾ ਨਾ, ਇਹਦੇ ਬਗਰਾੜ ਦੇ ਥਰੂ ਹੈ,
ਉਹਦੇ ਮੈਂ ਕਿਹਾ ਉੱਥੇ ਦੇ ਲਵਾ ਕੇ ਲਿਆਉਂਗੇ ਸਪੀਕਰ ਸਪੂਕਰ ਜੇ, ਜਿਹੜਾ ਉਹ ਕਾਕਾਈ ਨਾਲ ਲਵਾਇਆ ਤੇ ਜਿਹੜਾ ਆਪਾਂ ਨੇ ਦੇਖੇ ਤੱਕ ਸਪੀਕਰ ਲਾਇਆ ਬਾਈ ਨੇ ਉੱਪਰ,
ਕਿਤੇ ਤੇਰੇ ਸਾਹਮਣੇ ਉਹੀ ਕੂਬਣਾ ਲਾਉਣਾ,
ਉਹ ਵੀ ਚਾਹੀਦਾ ਵਧੀਆ ਸਪੀਕਰ ਤੇ।
ਉਹੀ ਲਾਉਣੇ ਆ ਹੁਣ, ਉਹਨੇ ਲਾਉਣੇ ਆ। ਸਨੀ ਨੇ ਕਰਤੀ ਗੱਲ ਉਹਦੇ ਨਾਲ ਅੱਜ
ਸਪੀਕਰ ਵੀ ਲਾਉਂਦਾ ਉਹ?
ਸਭ ਕੁਛ ਹੈ।
ਸਾਰਾ ਕੁਛ।
ਸਪੀਕਰ ਇਹ ਵੀ ਕੰਮ ਕਰਦਾ ਸਪੀਕਰ ਵਾਲਾ?
ਹਾਂ, ਲਾ ਕੇ ਦਿੰਦਾ ਸਿਸਟਮ ਸਾਰਾ।
ਮੈਂ ਕਿਹਾ ਇਕੱਲਾ ਵੀ ਇਹੀ ਬਣਾਉਂਦਾ।
ਡੈਕ ਦਾ ਡੁੱਕ ਦਾ ਸਭ ਕੁਝ ਕਰਦਾ ਉਹ।
ਮੈਂ ਕਿਹਾ ਵੀ ਬਕਸੇ ਬਣਾਉਂਦਾ ਇਕੱਲਾ।
ਨਾ ਨਾ, ਹੁਣ ਉਹਨੂੰ ਕਹਿਦਾ ਵੀ ਆਂਡਾ ਸ਼ੇਪ ਲਾਉਣੇ ਆ, ਹੁਣ ਗੋਲ ਨਹੀਂ ਲਾਉਣੇ।
ਹੂੰ
ਆਂਡਾ ਸ਼ੇਪ ਸਪੀਕਰ ਲਾਉਣੇ ਆ ਤੇ ਇੱਕੋ ਲਾਉਣੀ ਮੂਹਰੇ LED Malkeet ਬਾਈ YouTube ਵਾਲੇ ਚੱਲੇ ਕਰੂੰਗੇ ਉਹਦੇ 'ਚ ਫਰੇਮ।
ਕੁਝ ਵੀ ਟੈਪ ਕਰਾ ਲਾ ਤਾਂ
ਹਾਂ, ਉਹ ਜਿਹੜਾ ਕੋਈ ਮਰਜ਼ੀ ਟੈਪ ਕਰ।
ਹੈ ਹੀ LED ਹੋਊਗਾ।
ਹਾਂ, ਉਹ ਵੀ ਲੋ ਕਰ ਰਹੀ ਗੱਲ ਵਿੱਚ ਹੁਣ ਉਹਦੇ ਨਾਲ।
ਦਿੱਲੀ ਤੇ ਮਿਲਦੀ ਆ ਬਹੁਤ ਸਸਤੀਆਂ ਐਲਈਡੀਆਂ।
ਨਹੀਂ ਨਹੀਂ, ਉਹਦੇ ਨਾਲ ਗੱਲ ਹੋ ਗਈ ਸਾਰੀ, ਆਪੇ ਕਰਨਾ
ਬਸ ਠੀਕ ਆ। ਬੜੀ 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 ਵੱਡੀ ਰੱਖੀ ਐਲਈਡੀ।
ਹੈ। ਪੈਸੇ ਦੇਣੇ ਉਹਨੂੰ 4-5 ਕਿਸ਼ਤਾਂ 'ਚ।
ਇਸ ਤਰ੍ਹਾਂ ਮੈਂ ਟਰੈਕਟਰ ਦੇ ਨਾਲ ਕਿਸੇ ਦਾ ਹੀ ਫਿਰ ਜਦ ਟਰੈਕਟਰ ਦੀ ਉਹਦੀ ਕਰਤੀ ਇਹਦੇ ਅੱਛਾ ਨਹੀਂ ਹੋ
ਹੈਂ? ਨਾ ਨਾ, ਉਹ ਤਾਂ ਕਹਿੰਦਾ ਜਾਂ ਮਰਜ਼ੀ ਦੇ ਦੀ, ਕੋਈ ਚੱਕਰ ਨਹੀਂ ਉਹਦੇ ਨਾਲ ਤਾਂ, ਉਹਦੇ ਨਾਲ ਤਾਂ ਆਪਣਾ ਪਿਆਰ ਹੈ ਯਾਰ।
ਦੇ ਦੂੰਗੇ। ਉਹ ਨਹੀਂ ਪਤਾ ਵੀ ਐ ਉਹ ਮਿਲਨੇ ਪੈਸੇ ਜ਼ਿਮੀਂਦਾਰਾਂ ਕੋਲ ਤੇ ਇਕੱਠੇ ਪੈਸੇ ਤਾਂ ਹੁੰਦੇ ਨਹੀਂ ਜ਼ਿਮੀਂਦਾਰ ਕੋਲ।
ਨਾ ਉਹ ਤਾਂ ਕਹਿੰਦਾ ਨਾ, ਕਹਿੰਦਾ ਜਾਂ ਮਰਜ਼ੀ ਦੇ ਦਿਓ, ਕਹਿੰਦਾ ਕੋਈ ਚੱਕਰ ਨਹੀਂ ਹੈਗਾ।
ਤੇ ਗੇਰ ਲਿਆ ਉਹ ਹੈਗਾ ਸ਼ੁਰੂ ਮਾਸੜ ਦਾ ਵੀ।
ਮਾਸੜ ਦਾ ਗੈਸ ਲੱਗ ਗਿਆ ਆਪਣੇ ਬੂਟਿਆਂ ਦਾ ਬਸ ਹੁਣ ਮਾਸੜ ਵਾਲੇ ਬੂਟਿਆਂ ਤੇ ਇਹ 100 ਕੁਆਂਟਲ ਤੇ ਮਾਲ ਉੱਪਰ ਹੈ, ਸਮਝਿਆ ਗੱਲ?
ਹਾਂ ਹਾਂ ਵੀ ਐਨੇ ਕਦੇ। ਹੂੰ ਹੂੰ
ਕਿਹੜੇ ਬੂਟੇ ਤੇ ਇਹ ਹੋ ਉਹ ਕਹਿੰਦਾ ਪੈਸੇ ਠੇਕੇਦਾਰ ਆਪ ਕਹਿੰਦਾ ਮੈਨੂੰ ਬਚਣੇ ਭਾਈ ਚਾਰ ਪੈਸੇ, ਸਮਝਿਆ?
ਹੂੰ ਹੂੰ
ਫਿਰ ਬਈ ਹੁਣ ਆਹ ਲੈ ਸਾਈਡ ਮੂਹਰੇ ਦੀ ਲਾਈਨ ਮੋਟੀ ਗੱਬੇ ਦਾ ਪਤਾ ਨਹੀਂ ਦੀਆਂ, ਠੀਕ ਨਹੀਂ ਹੋ ਬਚੂਗੇ ਚਾਰ ਪੈਸੇ।
ਠੀਕ ਹੈ,
ਹੋਰ ਕੀ ਆ। ਅੱਜ ਤੇ ਅੱਗੇ ਕਿਹੜੇ ਦੇਖਦੇ ਆਪਾਂ, ਕੱਲ ਤਾਂ ਨਹੀਂ ਦੇਖਿਆ।
ਆਉਣ ਦੇ ਕੱਲ ਨੂੰ।
ਅੱਜ ਟਰੈਕਟਰ ਕਿਹੜੇ ਦੇਖਦੇ ਆ, ਅੱਜ ਬੈਠਦੇ ਸੀਟ ਉਹਦੀ ਤੇਲ ਰੁਪਿਆ ਤਾਂ ਕਹਿੰਦਾ ਛਿੜਤਾ ਉਹਦੇ ਮੈਂ 20-25 ਲੀਟਰ।
ਹੋਰ ਕਿਆ, ਤੇਲ ਤੂਲ ਪਾਇਆ ਵਾ ਕਿ ਉਹੀ ਕੰਮ ਹੋਵੇ ਕਿਤੇ? ਬਸ ਠੀਕ ਕਰ ਵੀ 25 ਲੀਟਰ ਹੁਣ ਤਾਂ ਹੀ ਕਿਹੜੇ ਦੇ ਹੋਣੇ।
ਹਾਂ ਹੋਰ ਕੀ ਆ। ਭਾਈ ਥਰ ਲਾ ਕੇ ਹੋ ਜਾਣਾ ਠੰਡਾ, ਇਹ ਦੇ ਦਿੰਦੇ ਆ ਜਿਹੜਾ, ਠੀਕ ਨੀ?
ਹੂੰ
ਹਾਂ ਉਹ ਬੀਜਤਾ ਬਾਜਰਾ ਉਧਰ ਇਹੀ ਕੰਮ ਦੀ ਗਲਤੀ ਹੁਣ ਜੰਮਿਆ ਨਾ ਦਾ ਮੇਰਾ ਜਿਹੜਾ ਹੋ ਗਿਆ ਬਾਜਰਾ ਜਿਹੜਾ ਮੀਂਹ ਜੇ ਬੀਜਿਆ ਨਾਲੇ ਵਧੀਆ ਕਿ ਤੈਨੂੰ ਕਿਹਾ ਵੀ ਬੀਜ ਤੇ ਮੀਂਹ ਨਹੀਂ ਪੈਣਾ।
ਵਧੀਆ ਰਿਹਾ। ਉਹ ਖੇਤ ਮੈਂ ਚੱਲ ਸੰਨਵਾ ਹੋ ਜਾਊਗਾ ਮਾੜਾ ਜਿਹਾ, ਸਾਰਾ ਬਥੇਰਾ ਜੋੜ ਲੱਗਾ।
ਲੈ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਧਾਈਆਂ ਹੋ ਗਈਆਂ ਮਾਸੜ ਤੋਂ ਭਾਈ।
ਕਾਹਦੀਆਂ
ਫੂਲ ਪੱਟੇ
ਆਹ ਪਟਾ ਤੇ
ਵਧਾਈਆਂ ਤਾਂ ਹੋਈਆਂ ਵੀਆਂ, ਕਿਆ ਅੰਤ ਆ ਵੈਸੇ ਦਾ ਜਦ ਆਊਗਾ ਜ਼ਿਆਦਾ।
ਪੈਸਾ ਹੀ ਪੈਸਾ ਹੋਗਾ ਵਾਹ ਭਈਆ।
ਤੈਂ ਮੰਨਣਾ ਮਖੌਲ ਬਾਜਰਾ ਵੇਚਿਆ ਵਾ, ਹਲੇ 20,000 ਪਾਇਆ ਉਹਨੇ।
ਹਾਂ,
20,000 ਵਿੱਚ ਜਿਹੜਾ 9,000 ਲੇਬਰ ਨੂੰ ਦਿੱਤਾ, ਉਹ ਉਹਦੇ ਸਣੇ ਆ। ਹੁਣ ਤੁਸੀਂ 11,000 ਆਇਆ ਹਲੇ।
11,000 ਰੁਪਏ ਹਲੇ।
ਹਾਂ, 11 ਕਿਆ ਪਿਆ ਹਲੇ, 35,000 ਦੇ ਉੱਪਰ ਪਿਆ, 37,000 ਪਿਆ। ਅੱਜ ਫੋਨ ਕਰਦਾ, ਫੋਨ ਨਹੀਂ ਚੱਕਦਾ ਹੈਗਾ। ਹੁਣ ਇੱਕ ਕੱਲ ਗੱਡੀ ਗੇਰਿਆ ਆ, ਅੱਜ ਦੂਈ ਭਰ ਜਾਣੀ ਆ, ਦੇਖ ਲਈ। ਮੰਗੇ ਤੇ ਮਾੜੇ ਮੋਟੇ ਦੇਣੇ ਨਹੀਂ ਦੇਣੇ ਨੇ ਹੈਗੇ।
ਨਾ ਇਦਾਂ ਨਹੀਂ ਚਾਹੀਦਾ, ਜਾਂ ਹੁਣ ਕੰਮ ਹੋ ਗਿਆ ਬੰਦੇ ਦੇ ਪੈਸੇ ਨਹੀਂ ਮਿਲਦੇ, ਠੀਕ ਨੀ ਗੱਲ।
ਆ ਪੂਲਰਾਂ ਦਾ ਪੈਸੇ ਦੇ ਕੇ ਨਾਲ ਕਿ ਨਹੀਂ?
ਕਿੱਥੇ ਦੇ ਗਿਆ? 1000 ਰੁਪਏ ਸਾਈ ਹੈ।
ਇਹ ਵੀ ਠੇਕੇਦਾਰ ਆਪਣੇ ਪਿੰਡ ਦਾ ਹੀ ਹੈ,
ਕੱਲ ਗੱਡੀ ਲੈ ਗਿਆ ਇਹ, ਇਹਨੂੰ
ਹੂੰ।
ਪਿੰਡ ਵਾਲੇ ਦਾ।
ਅੱਜ ਆ ਕੇ ਚੱਲ ਗੱਡੀ ਤੇ ਕੱਲ ਮਿਲੇ ਹੀ ਹੋਣੇ, ਉਹ ਦੇਣੇ ਚਾਹੀਦੇ ਵੀ ਆਹ ਲੋ ਜੀ ਇੰਨੇ ਕੁ।
ਹੈਲੋ ਕਿਆ ਪਿੰਡ ਵਾਲੇ ਤਾਂ ਘੇਰ ਵੀ ਨਹੀਂ ਸਕਦੇ ਵੀ ਸਾਡੇ ਪਿੰਡ ਦਾ ਹੀ ਹੈ, ਕਿ ਉਹ ਬਾਹਰ ਤੋਂ ਕਹੂਗਾ ਭਾਈ ਪਹਿਲਾਂ ਪੈਸੇ ਦੇ ਤਾਂ ਗੱਡੀ ਲਈ ਆਈ।
ਬਾਹਰ ਵਾਲਿਆਂ ਦਾ ਅਸੀਂ ਰੋਕ ਲਏ, ਪਿੰਡ ਵਾਲਿਆਂ ਨੂੰ ਰੋਕ ਵੀ ਨਹੀਂ ਹੁੰਦਾ ਹੈਗਾ।
ਪਿੰਡ ਵਾਲੇ ਰੋਕ ਨਹੀਂ ਹੁੰਦਾ ਵੀ ਇੱਥੇ ਹੀ ਵਾਲਾ ਇਹਦਾ।
ਚੱਲ ਇਹ ਤਾਂ ਮਿਲਦਾ ਰਹਿੰਦਾ ਉਰੇ। ਹੁਣ ਮੈਂ ਤੈਨੂੰ ਬਾਜਰੇ ਵਾਲੀ ਗੱਲ ਦੱਸਦਾ, ਦੇਖ ਲੈ ਹੁਣ ਫੋਨ ਵੀ ਨਹੀਂ ਚੱਕਦਾ ਅੱਜ ਉਹ।
ਹਾਂ ਚੱਲ
ਉੱਥੇ ਜਾਇਆ ਕੋਲੇ ਜਾਇਆ ਉਹਦੇ।
ਕੋਲ ਤਾਂ ਮੈਂ ਉਹਦੀ ਸ਼ਕਲ ਵੀ ਨਹੀਂ ਦੇਖੀ ਹੈਗੀ। ਦੇਖ ਲੈ ਬਾਜਰਾ ਸਾਰੇ ਗਏ ਤਾਂ ਫੋਨ ਪਰੇ ਗੱਲ ਹੋਈ ਵੀ ਸੀ। ਕਿਸੇ ਨੇ ਨੰਬਰ ਦਿੱਤਾ, ਗੱਲ ਕਰ ਲਈ ਉਹਦੇ ਗੱਲ।
ਕਿਹੜਾ ਦਾ?
ਬੇਦੀ ਆ ਕੋਈ ਰੋਪੜ ਦਾ,
ਅੱਛਾ, ਹੋਰ ਬੰਦਾ ਹੈ।
ਹੋਰ ਹੈ ਇਹਨੇ ਹੋਰ ਨਾ ਕਰਿਆ।
ਟਾਲ ਵਾਲਿਆਂ ਨੇ। ਠੀਕ ਹੈ, ਚੱਲ ਘਰ ਬਾਰ ਦਾ ਦੱਸਿਆ ਬੰਦੇ ਨੇ ਦੱਸਿਆ ਵੀ ਫਲਾਣੀ ਜਗ੍ਹਾ ਹੈਗਾ।
ਚੱਲ ਆਏ ਤਾਂ ਦੇ ਕੇ ਜਾਓ।
ਹੁਣ ਫੇਰ ਦੇਖਦਾ ਲਾ ਕੇ ਫੋਨ ਬਾਈ ਵੀ ਕਿਆ ਕਹਿੰਦਾ।
ਆ ਤਾਂ ਮਿਲ ਜਾਣਾ, ਨਹੀਂ ਮਰਦਾ।
ਤੇ ਆਏ ਆ ਜਣੀ ਬੰਦੇ ਨੂੰ ਜਵਾਨ ਤੇ ਨਹੀਂ ਫਿਰਨਾ ਚਾਹੀਦਾ, ਜਵਾਨ ਖੜੀ ਜਵਾਨ ਹੈ,
ਉਹ ਆਏ ਨਹੀਂ ਜਣੇ ਜ਼ਬਾਨ ਤੇ ਬੰਦਾ ਹਿਲ ਜਾਂਦਾ, ਫੇਰ ਮਿਲ ਤਾਂ ਜਾਣਿਆ ਕਹਿੰਦਾ ਸਿੱਧੀ ਉਂਗਲੀ ਗੱਲ ਨਹੀਂ ਕੀ ਨਿਕਲਦਾ, ਫਿਰ ਟੇਢੀ ਕਰਨੀ ਪੈ ਜਾਣੀ ਆ।
ਟੇਢੀ ਨਾ ਟੇਢੀ ਹੋ ਜਾਂਦੀ ਬਸ, ਹੋਰ ਕਿਆ।
ਫਿਰ ਉਹ ਜਣੀ ਟੇਢੀ ਦਾ ਫਿਰ ਸਵਾਦ ਨਹੀਂ ਆਉਣਾ ਹੈਗਾ, ਫਿਰ
ਹੂੰ।
ਹਾਂ ਜਿਹੜੀ ਸਿੱਧੀ ਨਾ ਨਿਕਲਿਆ ਵੇ।
ਰੌਲੇ ਵਾਲੇ ਕਿਆ ਫਾਇਦਾ। ਜਿੱਕਣਾ ਹੁਣ ਅਸੀਂ ਖੜ ਕੇ ਸਾਰਾ ਦਿਨ ਬਾਜਰਾ ਗੇਰਤਾ, ਹੁਣ ਤੱਕ ਨਹੀਂ ਮੰਗੇ। ਇੱਕ ਵਾਰ ਕਿਹਾ ਤਾਂ ਮੈਂ ਤਿੰਨ ਕੁ ਗੱਡੀਆਂ ਦਾ ਹਿਸਾਬ ਕਰਦੇ, ਕਹਿੰਦਾ ਇਕੱਠਿਆਂ ਦਾ ਹੀ ਕਰ ਦੂੰਗਾ ਜੀ। ਮੈਂ ਕਿਹਾ ਚੱਲ ਇਕੱਠਿਆਂ ਦੇ ਕਰਦੀ। ਚੱਲ ਉਹਨੂੰ ਪਤਾ ਹੀ ਬੰਦੇ ਨੇ ਸਾਡੇ ਕੋਲ ਦੁਬਾਰਾ ਇਹਨਾਂ ਗੱਲ ਹੈ, ਚੱਲ ਨਿਬੜ ਗਿਆ ਕੰਮ, ਫੇਰ ਤਾਂ ਦੇ ਦੇਣੇ ਚਾਹੀਦੇ ਪੈਸੇ। ਹਲੇ ਵੀ ਤਿੜ ਫਿਰਦੀ ਕਰਦਾ। ਹੁਣ ਉਹਨੂੰ ਅੱਜ ਪੰਜਾਬੀ ਸਮਝਾ ਦੇਣਾ ਵੀ ਜੇ ਪਾਉਣੇ ਤਾਂ ਪਾ ਦੇ, ਨਹੀਂ ਫਿਰ ਅਸੀਂ ਕੱਲ੍ਹ ਨੂੰ ਆ ਗਏ।
ਕਿਆ ਭਾਈ ਪੈਸੇ ਦੇ ਦੇ। ਹਾਂ
ਗੱਲਾਂ ਦੋ ਹੈ। ਫਿਰ ਅਗਲਾ ਸਮਝ ਆਉਂਦਾ ਵੀ ਹੁਣ ਇਹ ਦੂਏ ਪਾਸੇ ਨੂੰ ਹੋ ਗਿਆ, ਫਿਰ ਚੱਲ ਦਿੰਦਾ ਹੁਣ।
ਆਹੋ, ਬਾਜਰਾ ਵੀ
5-10 ਦਿਨ ਦਾ ਕੰਮ ਹੁੰਦਾ ਇੱਧਰ ਉੱਧਰ,
ਹਾਂ,
ਉਹਨੇ ਪੈਸੇ ਵੀ ਥੋੜੇ ਥੋੜੇ ਬਹੁਤ ਜ਼ਿਆਦਾ ਪੈਸੇ ਆ।
ਸਮਝੇ ਗੱਲ। ਹਾਂ
ਰੁਪਈਆ ਹੈਗਾ 54,000 ਤਾਂ ਉਹਦੇ ਕੋਲ।
ਹੂੰ। 10 ਆਇਆ ਹਲੇ।
ਹਾਂ, 10 11 ਵਿੱਚ ਲੇਬਰ ਦਾ ਸਮਝ ਲੈ 20 ਬੂ ਆ ਕੇ ਕਰਕੇ ਕਣਾ ਹਲੇ 34 ਪਿਆ ਉਹਦੇ ਕੋਲ।
20 ਰੱਖਾ ਜਾਂਦੇ, 34 ਪਿਆ।
ਲਾਈਟ ਆ ਗਈ, ਪਹਿਲਾਂ ਕਹਿੰਦੇ ਸਵੇਰ ਨੂੰ ਆਉਣੀ, ਕਹਿੰਦੇ ਮਹਾ ਫੁੱਟਬਾਲ ਖੇਲਣ ਵਾਲਾ ਕੰਮ ਹੋਇਆ ਪਤਾ ਨਾ ਸਾਰਿਆਂ 'ਚ, ਪਾਣੀ ਨਹੀਂ ਹੈਗਾ ਕਿਸੇ ਦੇ, ਜਾਂ ਹੁਣ ਹੋਇਆ ਲਾਈਟ ਆਈ ਤੇ।
ਹਾਂ, 2:30 ਵਜੇ ਆ ਗਈ ਫਿਰ। ਆ ਹੁਣ ਲੱਗੇ ਚਮਕਣ ਥੋੜਾ ਜਿਹਾ
ਤਾਂ ਕਿਤੇ ਨਹੀਂ ਮਾੜਾ ਜਿਹਾ
ਹੋਰ
ਪੈ ਜਾਣਾ, ਸ਼ਾਮ ਤੱਕ ਫਰਕ ਪੈ ਜਾਣਾ ਇੱਥੇ, ਵਧੀਆ ਹੋ ਜਾਣਾ।
ਸੁੱਕਾ ਵੀ ਲਾਉਣਾ।
ਸਾਰੇ ਜਿਹੜੇ ਮਨਸੂਬੇ ਕਿੰਨੀ ਆ ਉਹਦੇ ਲਾਈਟ ਸੁੱਚੇ ਮਨਸੂਬੇ ਤੇ ਕੱਟਤੀ, ਪਿੱਛੇ ਪਿੱਛੇ ਚੱਲਦੀ ਰਹੀ ਆ 2 ਦਿਨ, ਇੱਧਰ ਆਪਣੇ ਆਈ ਨਹੀਂ।
ਯਾਰ ਸੋਚੇ ਮਨਸੂਰ ਤੇ ਕੱਟਤੀ ਜੀ।
ਸਾਰੇ ਕਿਤੇ ਬਾਈ ਸੁੱਕ ਕੇ ਕਿਸੇ ਦੀ ਲਵਾਈ ਵਿੱਚ ਪਈ ਆ, ਫਾਂਟ ਲੱਗੀ ਵੀ ਆ, ਵਿੱਚੇ ਲਵਾਈ ਪਈ ਆ, ਜੇ ਪਾਣੀ ਨਹੀਂ ਹੈਗਾ।
ਨਾਲੇ ਭਾਈ ਮੇਰੇ ਭਾਈ ਫੋਨ ਬਹੁਤ ਆਇਆ, ਤੇਰਾ ਬੀਜ ਚੱਲਦਾ ਰਿਹਾ, ਵਧਾਈਆਂ ਤੈਨੂੰ ਟਰੈਕਟਰ ਨੇ ਦਿੱਤੀਆਂ ਸਾਰਿਆਂ ਨੇ ਭਾਈ।
ਹਾਂ ਹਾਂ, ਬਹੁਤ ਫੋਨ ਆਇਆ ਬਾਈ।
ਇੱਕ ਤਾਂ ਹੁਣੀ ਆਇਆ ਯੂਪੀ ਤੇ ਮੈਨੂੰ ਕਹਿੰਦਾ ਮਲਕੀਤ ਬਾਈ ਹੈ, ਮੈਂ ਕਿਹਾ ਜੀ ਮਲਕੀਤ ਬਾਈ ਤੋਂ ਨਹੀਂ ਹੈ।
ਪਰ ਉਹ ਜੀ ਹੈ। ਹਾਂ, ਨਹੀਂ ਪਾਕਿਸਤਾਨ ਤੇ ਸਾਨੂੰ ਆਇਆ ਕਈ, ਬਾਹਰ ਦੇ ਬਹੁਤ ਆਏ ਵੀਰਾਂ ਨੇ, ਕਹਿੰਦੇ ਭਾਈ ਵਧਾਈਆਂ ਦੇ ਦਿਓ।
ਬਾਹਰ ਤੇ ਬਹੁਤ ਫੋਨ ਆਏ ਭਾਈ
ਮੈਂ ਕਿਹਾ ਠੀਕ ਹੈ ਜੀ ਭਾਈ, ਮਨਜ਼ੂਰ ਹੈ ਤੁਹਾਡੀਆਂ ਵਧਾਈਆਂ
ਕਬੂਲ ਨਹੀਂ ਭਾਈ।
ਰਾਤ ਦੇ।
ਸਾਨੂੰ।
ਕੱਲ ਤਾਂ ਨਹੀਂ ਬਾਈ ਚੱਕ ਹੋਏ, ਰਾਤ ਤਾਂ ਚੱਕਣ ਲੱਗਿਆ ਮੈਂ, ਅੱਜ ਚੱਕੀ ਜਾਂਦਾ ਜੀ ਜਿਹਦਾ ਆਈ ਜਾਂਦਾ ਤਾ।
ਹਾਂ ਹਾਂ, ਨਹੀਂ ਠੀਕ ਹੈ, ਬਹੁਤ ਖੁਸ਼ੀ
ਹਾਂ, ਬਹੁਤ ਵਧਾਈਆਂ ਦਿੱਤੀਆਂ
ਧੰਨਵਾਦ ਬਾਬਾ,
ਹੋਈ ਸਾਰਿਆਂ ਨੂੰ ਭਾਈ,
ਭਾਈ ਸਾਰਿਆਂ ਦਾ,
ਧੰਨਵਾਦ ਬਾਈ ਸਾਰਿਆਂ ਦਾ।
ਸਾਰਿਆਂ ਦਾ ਧੰਨਵਾਦ ਹੈ, ਜਿੱਦਾਂ ਆਪ ਧੰਨਵਾਦ ਕਰਦੇ ਸਾਰਿਆਂ ਦਾ।
ਧੰਨਵਾਦ ਭਾਈ। ਹਾਂ, ਜਿਹੜੇ ਇੰਨੇ ਬੈਠੇ ਦੂਰ ਬੈਠੇ ਸਾਨੂੰ ਪਿਆਰ ਕਰਦੇ ਆ, ਹੈ ਕਿ ਨਹੀਂ?
ਹਾਂ, ਨਾ ਨਾ ਠੀਕ ਹੈ। ਹਾਂ।
ਹਾਂ।
ਲੋ ਬਾਈ ਟਰੈਕਟਰ ਲੈ ਗਏ ਵੇ ਆ, ਕਹਿੰਦੇ ਜੌਂਡੀਅਰ ਵਾਲੇ ਪਹੁੰਚ ਗਏ, ਜੌਂਡੀਅਰ ਵਾਲੇ। ਉਹ ਕਿਵੇਂ ਚੱਲਦਾ ਕੰਮ ਕਰ ਬਾਈ ਤੇਰਾ?
ਧੋਖਾ ਕਰ ਗਏ ਤੁਸੀਂ, ਜੌਂਡੀਅਰ ਦੇਣਾ ਤਾਂ ਤੁਹਾਨੂੰ।
ਲੈ ਜੌਂਡੀਅਰ ਹੋਰ ਨਹੀਂ ਕੋ
ਹੋਰ ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੌਂਡੀਅਰ ਜਿਹੜਾ ਮਾੜਾ ਟਰੈਕਟਰ ਆ, ਜੌਂਡੀ ਵਧੀਆ, ਪਰ ਐ ਹੁਣ ਜਿਹੜਾ ਹੁਣ ਚੱਲਦਾ ਉਹੀ ਚੱਲਣਾ।
ਪਸੰਦ ਆ ਆਪਣੀ ਆਪਣੀ। ਹਾਂ, ਅੱਧੇ ਠੰਡਾ ਵੀ ਮੁੰਡੇ ਨੇ ਖਾਤੇ ਕਿੱਥੇ
ਜੱਗਾ ਜੀ ਪਹੁੰਚ ਗਿਆ ਭਾਈ।
ਕਿਆ ਗੱਲ, ਹਲੇ ਵੀ ਪਾਰਟੀ ਚੱਲਦੀ ਆ?
ਗੇੜਾ ਦੇਖਣ ਗਿਆ ਟਰੈਕਟਰ ਦਾ, ਗੇੜਾ ਚੱਲਦਾ ਟਰੈਕਟਰ ਤੇ।
ਜੀ, ਨਾਲ ਦੀ ਨਾਲ ਪਾਰਟੀ ਚੱਲਦੀ।
ਉਹ ਕਿਹੜੇ ਮੈਂ ਕੱਢਿਆ ਹੁਣ ਮਲਕੀਤ ਸੀ ਦੇ ਗਿਆ ਵਾ।
ਹਾਂ, ਮੈਂ ਉਹ ਤਾਂ ਦੇਖੇ ਜਾਂਦੇ
ਕਿੱਥੇ
ਗੇੜਾ ਦੇ ਆ ਮਹਾ।
ਕਿੱਥੇ ਨੂੰ ਗਿਆ ਗੇੜਾ ਦੇਣ ਗਿਆ ਵਾ ਉਹ, ਕਿੱਥੇ ਨੂੰ ਸੌਦੇ ਲੈਣ ਗਿਆ।
ਦੇ ਕੇ ਆਵੇ ਰਾਤ ਹਨੇਰਾ ਹੋ ਗਿਆ।
ਆਇਆ ਕੋਈ ਯਾਦ?
ਹਾਂ,
ਸੌਦਾ ਲੈਣ ਗਿਆ।
ਕਹਿੰਦਾ ਸੌਦੇ ਲੈਣ ਗਿਆ।
ਅੱਛਾ
ਇਹ ਸੌਦੇ ਲੈਣ ਲਾਈਨ 'ਚ ਲੱਗੇ ਵੇ ਤੇ ਇੱਥੇ ਮੈਂ ਆ ਗਿਆ।
ਮੈਂ ਵੀ ਖੜਦਾ ਲਾਈਨ ਚ,
ਅੱਛਾ,
ਕਹਿੰਦੇ ਕਿਆ ਕਰਦਾ ਮੈਂ?
ਇਹ ਵੀ ਖੜਾ ਤਾ।
ਕਿਹਾ ਸੌਦੇ ਲੈਣ ਭਾਈ।
ਮੈਂ ਕਿਆ ਕਰਨਾ? ਕਹਿੰਦਾ ਸੌਦੇ ਲੈਣ ਆਇਆ ਬਾਈ। ਮੈਂ ਕਿਹਾ ਠੀਕ ਆ, ਮੈਂ ਤਾਂ ਸੌਦੇ ਲੈ ਲੈ।
ਹਾਂ, ਇਹ ਸੌਦੇ ਲੈ ਕੇ ਜਾ ਰਹੇ ਤੇ
ਰਾਤ ਗਏ ਅੱਜ?
ਨਾ ਨਾ ਪੁਰਾਣੀ ਗੱਲ।
3-4 ਹਫ਼ਤੇ ਹੋ ਗਏ।
ਪੀਲਾ ਜੱਗੇ ਤੂੰ ਵੀ ਠੰਡਾ ਹੋਰ ਕਿਆ ਖਾਣਾ ਫੜ ਲੈ ਲੈ ਜਾਂ ਪੀ ਲੈ।
ਨਾ ਨਾ, ਪੀਓ ਤੁਸੀਂ, ਪੀਓ ਪੀਓ। ਖਲਾ ਦੇ ਹੱਥ। ਵਧੀਆ ਲੱਗਿਆ ਚਲਾ ਕੇ
ਬਾਈ ਰਾੜ ਗਿਆ ਹੈ ਜਮਾ ਬਹੁਤ ਫਰਕ ਤਾਂ।
ਮੈਂ ਰਹਿਣਾ ਗੱਡੀ ਵਾਲਾ ਕੰਮ ਆ।
ਗੱਡੀ ਵਾਲਾ ਹਨਾ?
ਹੋਰ ਕਿਆ।
ਆਵਾਜ਼ ਤਾਂ ਹੈ ਉਹ ਨਹੀਂ ਜਮਾਂ।
ਬਕੜੇ ਤੇ ਜੋ ਅੰਬਾ ਬਹਿ ਕੇ ਹੱਥ
ਜੱਗਾ ਤਾਂ ਕਿਹੜਾ ਲਿਆਇਆ ਤਾਂ ਰਾਤ ਨੂੰ
ਮੈਂ ਤਾਂ ਲਿਆ।
ਮਾ ਕੰਟਰੋਲ ਆ ਬਸ, ਜੋ ਮਰਜ਼ੀ ਕਰ ਲਾ।
CRD tractor ਆ ਨਾ ਜਿਹੜੇ, CRD ਦੀ ਕਿਸੇ ਦੀ ਵੀ ਨਹੀਂ ਬਾਜ ਹੈਗੀ।
ਹੂੰ, ਗੁੰਮ ਕਰਤੇ।
CRD ਗੁੰਮ ਹੋ ਗਏ ਜਮਾ।
ਹੂੰ,
ਤਿੰਨੇ ਮੂਡ ਲਾ ਕੇ ਦੇਖ ਲੈ।
ਹਾਂ,
ਤਿੰਨੇ ਪੈਂਦਾ ਫਰਕ।
ਪਾਵਰ ਵੀ ਲਾ ਲਿਆ ਹੈਗਾ ਫਰਕ।
ਹਾਂ ਹੈਗਾ। ਅਸੀਂ ਦੇਖੇ ਤੇ ਰਾਤ ਲਾ ਕੇ ਦੇਖੇ।
ਤਿੰਨ ਮੋਡ ਇਹਦੇ ਵਿੱਚ, ਇਕਨੋਮੀ ਹੋਣਾ ਇੱਕ, ਹਾਂ ਪਾਵਰ ਹੈ ਨਾ, ਹਾਂ
ਇੱਕ ਹਾਂ ਉਹ ਤੇਰਾ ਡੀਜ਼ਲ ਸੇ ਸੇਵਰ ਹੋ ਗਿਆ, ਇੱਕ ਡੀਜ਼ਲ ਸੇਵਰ ਹੋ ਗਿਆ, ਇੱਕ
ਇੱਕ ਨਾਰਮਲ।
ਇੱਕ ਪਾਵਰ।
ਨਾਰਮਲ ਹੋ ਗਿਆ, ਇੱਕ ਪਾਵਰ ਹੋ ਗਿਆ।
ਇਹ ਮੁੰਡਾ ਭਾਈ ਏਜੰਸੀ ਵਾਲਾ।
ਜੌਂਡੀਅਰ ਚ ਦੋ ਆਉਂਦੇ ਆ।
ਇਹ ਵੀ ਟਰੈਕਟਰ ਵਾਲਾ ਹੀ ਆ
ਹਾਂ, ਇਹ ਵੀ ਏਜੰਸੀ ਵਾਲਾ ਬਾਈ।
ਜਿਹੜੀ ਜੀ ਦੋ।
ਇੱਕ ਇਕਨੋਮੀ ਇੱਕ ਸਟੈਂਡਰਡ।
ਉਹ। ਅੱਛਾ ਨਾਰਮਲ ਆ ਗਿਆ, ਇੱਕ ਸੇਵ ਚ ਆ ਗਿਆ।
ਹਾਂ, ਉਹੀ ਇਕਨੋਮੀ ਨਾਰਮਲ।
ਹਾਂ
ਹਾਂ, ਸਟੈਂਡਰਡ
ਹੂੰ।
ਉਹ ਦੋਵੇਂ ਆ ਬਈ, ਬਸ ਇੱਕ ਚ ਪਾਵਰ ਘਟਾ ਘਟਾਣੀ, ਇੱਕ ਚ ਵਧਾਣੀ ਬਸ।
ਐਵਰੇਜ।
ਉਹ ਖੁਸ਼ ਹੈ।
ਏ ਹਵਾ ਭਰਾ ਕੇ ਲਿਆਇਆ ਅੱਜ ਵੀਰ, ਹਵਾ ਭਰਾ ਕੇ ਲਿਆਇਆ ਤਾਂ ਭਰਾਈ ਆ, ਮੈਂ ਭਰਾਈ ਹੋਣੀ।
ਹਵਾ ਨਹੀਂ ਭਰਾਈ ਤੇ ਤੁਸੀਂ ਭਰਾਈ ਆ? ਮੈਂ ਨਹੀਂ ਭਰਾਈ ਬਾਬੇ।
ਫਿਰ ਟਰੈਕਟਰ ਉੱਬੜਗਾ ਤੇ ਲੱਗ ਗਿਆ ਨਾ, ਬਹੁਤ ਉੱਬੜਦਾ।
ਕਾਤੇ
ਬਹੁਤ ਰਾਤਾ ਸਾਫ ਹੈ ਮਾਲਾਂ ਦਾ।
ਉਹ ਲੈ ਯਾਰ, ਕੱਲ ਆਏ ਆ ਚਾਚੇ
ਕੋਈ ਕਿਆ ਪਤਾ।
ਉਹ
ਉਹ ਮਾੜਾ ਮੋਟਾ ਤਾਂ
ਅਸੀਂ,
ਫਿਰ ਸਾਡਾ ਰੋਡ ਦਾ ਫਰਕ ਆਊਗਾ ਬਾਈ,
ਉੱਭੜਨਾ ਹੀ ਆ।
ਉਹ ਟੋਇਆਂ ਚ ਨੂੰ ਵੀ ਆਏ ਆ।
ਸਾਫ ਰੋਡ ਦਾ ਫਰਕ ਹੈ।
ਉਹ ਬਟ ਪਤਾ ਗੱਲ ਲੱਗਿਆ।
ਬਾਈ ਤੈਨੂੰ
ਆ ਕੇ ਦੇਖ, ਉਹ ਮੁਰੇ ਤੇ ਵੀ ਖੜਕਣ ਦਾ ਆਪਾਂ ਗਰਾੜ ਜੇ।
ਉਹ ਨਹੀਂ ਨਹੀਂ, ਉਹ ਯਾਰ ਉੱਭਰਨਾ ਹੀ ਆ
ਯਾਰ ਭੈਣ ਚੋਦ ਕਿਸੇ ਨੂੰ
ਉੱਪਰ ਦਾ
ਆਪਣਾ
ਮੈਨੂੰ ਖੜਕ ਗਿਆ, ਆਉਂਦਾ ਹੀ ਖੜਕ ਗਿਆ।
ਹੀ ਹੈ ਹੁਣ।
ਮੈਨੂੰ ਹਵਾ
ਆਪਣਾ
ਲੈ ਹਵਾ
ਕਰਕੇ ਲੱਗਦਾ
ਉਹ ਕਰੋ।
ਤਾਂ ਭਰਾਈ ਵੀ ਨਹੀਂ ਹੈਗੀ ਸੀ।
ਸਾ ਜਗ੍ਹਾ ਜਗ੍ਹਾ ਦਾ ਟੁੱਟਿਆ ਜਗ੍ਹਾ ਪੱਟੀ ਪਈ ਹੈ।
ਉਹ ਯਾਰ ਟੋਏ ਮੈਂ ਤਾਂ ਉੱਭਰਨਾ ਹੀ ਆ।
ਯਾਰ,
ਉੱਪਰ ਦਾ ਹੀ ਆ ਲੋੜ
ਇਹ ਤੇ ਗੱਡੀ ਖੜੀ ਵੀ ਉਹ ਲੱਗੇ ਸ਼ੌਕਸ ਲਈ ਤਾਂ ਆਰਾਮ ਨਾਲ ਜਾਊਗਾ।
ਸੜਕ ਪਰ ਵੀ ਦੇਖਿਆ। ਉਹ ਗੱਗੇ ਕੱਲ ਆਉਂਦਾ ਤਾਂ ਨਾ, ਜਦ ਜੰਪ ਦਿੰਦਾ ਤਾਂ ਐਨ ਟਰੈਕਟਰ।
ਉਰੇ ਮੈਂ ਦੇਖਦਾ, ਕੱਲ ਮੈਂ ਚਲਾ ਕੇ ਦੇਖਿਆ ਤਾਂ।
ਇਹਨੇ ਦੱਸੀ ਵੀ ਪੱਕੀ 'ਤੇ ਛੱਡ ਕੇ ਦੇਖੀ ਇਹਨਾਂ ਉੱਪਰ ਦਾ ਨਾਲੇ
ਹਾਂ,
ਉਹ ਪਿੰਡ 'ਚ ਬਹੁਤ
ਗੈਪ ਠਾਲ ਲਈ
ਉਰੇ ਬਹਿ ਕੇ ਉਰੇ ਦੇਖ ਸਾਈਡ ਪਰ, ਕੱਲ ਆਲੀ ਸਾਈਡ
ਦੋ ਟੌਪ ਦੀ ਸੜਕ ਹੈ।
ਉਹ ਸਾਈਡ ਪਰ ਬਾਈ ਮੇਰੀ ਗੱਲ ਸੁਣਦਾ, ਜੋ ਰੋਡ ਦਾ ਹੀ ਫਰਕ ਹੈ।
ਪਰ ਬਹਿ ਕੇ ਆਇਆ ਤਾਂ ਮੈਂ ਵੀ ਦੇਖ ਲਵਾਂ।
ਹਲੇ ਤੱਕ ਕੋਈ ਲੱਦਿਆ ਵੀ ਨਹੀਂ।
ਰੋਡ ਬਚਾ ਲਾ।
ਉਹ ਹਲੇ ਤਾਂ ਲੱਦਿਆ ਵੀ ਨਹੀਂ, ਕੋਈ ਪਹਿਲੀ ਬੈਬ ਹੋ ਗਿਆ ਤੈਨੂੰ।
ਉਹ ਵਹਿਮ ਨਹੀਂ।
ਕੱਢਤਾ ਨੁਕਸ ਯਾਰ, ਨਵੇਂ ਚੀਜ਼ ਯੂਜ਼ ਕੱਢਤਾ ਦੇਖ ਲੈ।
ਓਏ ਕੱਲ ਮੈਂ ਪਿੱਛੇ ਨਹੀਂ ਬੈਠਾ ਤਾਂ ਜਮਾ ਨਹੀਂ ਹੜੌਲਾ ਲੱਗਿਆ।
ਇਹ ਹੋ ਜੇ ਕਰਦਾ
ਆ ਜਗ੍ਹਾ ਛੌਕਰ ਲੱਗੇ ਵੀ ਇਹਨੂੰ।
ਕੱਲ ਤੇਰਾ
ਮੰਨਦੇ ਨਹੀਂ ਹੈਗੇ।
ਯਾਰ, ਰੋਡ ਦਾ ਮੇਨ ਹਾਈਵੇ ਦਾ ਫਰਕ ਹੀ ਨਹੀਂ ਹੈਗਾ,
ਕੱਲ ਕੱਲ ਦਾ ਧਿਆਨ ਨਹੀਂ ਦੇ ਚੀਜ਼ ਮੈਂ ਯਾਰ, ਕੱਲ ਤਾਂ ਖੁਸ਼ੀ ਮਤ।
ਮੇਨ ਹਾਈਵੇ ਦਾ ਫਰਕ।
ਕੱਲ ਕੈਮਰੇ ਚ ਤਾਂ
ਕੱਲ ਡਰਾਈਵਰ ਵੀ ਕੌਣ ਤਾ ਤੇ ਨਾਲੇ
ਲੈ ਛੱਡ, ਦਿਖਾਵਾਂ ਤੈਨੂੰ ਬੈਠ ਲਾ ਕੇ ਵੀ ਝੂਟਾ ਮਾਰਦਾ ਕਿ ਨਹੀਂ।
ਤੂੰ ਬੈਠ ਆ ਯਾਰ, ਤੂੰ ਦੱਸ ਬਹਿ ਤਾਂ ਸਹੀ।
ਉਹ ਮੈਂ ਤਾਂ ਸਵੇਰ ਤੱਕ ਘਮਾਉਂਦਾ ਇਹਨੂੰ, ਮੈਂ ਤਾਂ 20 ਗੇੜੇ ਲਾਇਆ ਯਾਰ।
ਤੂੰ ਉਰੇ ਬਹਿ ਕੇ ਤਾਂ ਦੇਖ ਲੈ, ਉਰੇ ਬਹਿ ਕੇ ਦੇਖ।
ਉਰੇ ਬਹਿ ਕੇ ਵੀ ਗੇੜਾ ਦੇ ਆਇਆ ਮੈਂ
ਕਾ ਦਿੱਤਾ
ਆ ਅੱਗੇ
ਸਵੇਰੇ।
ਕਿਹਨੇ?
ਗੱਲ, ਅੱਗੇ ਗੱਲ।
ਉਹ ਚਲਾਉਂਦਾ ਉਧਰ ਮੁੰਡਾ ਉਹ ਲੂਕਾ ਇਹਦੇ ਤਾਂ ਹੌਲੀ ਰੇਸ ਚ ਆਉਂਦੇ ਫੇਰ ਉੱਪੜਦਾ ਹੈ, ਹੌਲੀ ਰੇਸ ਚ ਉੱਪੜਦਾ ਹੈ।
ਕੌਣ? ਹੌਲੀ
ਫੁੱਲ ਕਟਾਈ ਆ।
ਆਈ ਬਹੁਤ ਆ।
ਐ ਤਾਂ ਲਾ
ਪੂਰੀ ਕਟਾਈ ਆ, ਪੂਰੀ ਕਿੱਥੇ ਆ ਜਾ?
ਫੁੱਲ ਹੈ, ਫੁੱਲ ਕਟਾਈ ਆ।
ਫੁੱਲ ਕੱਟੀ, ਫੁੱਲ ਕੱਟੀ ਤੇਰੀ। ਕਟਾਈ ਬਹੁਤ ਆ ਬਾਈ, ਆ ਮੰਨਦੀ ਆ, ਬਹੁਤ ਕਟਾਈ ਆ।
ਇਹਦਾ ਰੋਕਿਆ ਵਾ ਸੈਂਸਰ ਲਾ ਕੇ ਨਹੀਂ ਟਰੈਕਟਰ ਐ ਮੁੜ ਜਾਂਦਾ ਇੱਧਰ ਨੂੰ ਪਿੱਛੇ ਨੂੰ।
ਨਹੀਂ, ਇੱਕ ਟਾਇਰ ਖੋਲ ਕੇ ਮੁੜ ਜਾਂਦਾ ਏ, ਜੇ ਨਾਲ ਲੱਗਦਾ ਨਾ ਘੁੰਮ ਕੇ ਉਹ ਮੁੜ ਖੁੱਲ ਜਾਂਦਾ ਏ ਉਹ।
ਉਹ ਥੋੜੀ ਕਟਾਈ ਆਉਣੀ ਤੇ ਕਟਾਈ ਕਿਆ ਹੋਊਗੀ।
ਰੋਕਣ ਦੀ ਲੋੜ ਨਹੀਂ, ਉੱਪਰ ਹੀ ਤੁਰ ਪੈਂਦਾ।
ਚਾਚਾ, ਕਿਹੜੇ ਮੂਡ ਚ ਚਲਾ ਕੇ ਦੇਖਿਆ ਪਤਾ?
ਮੈਂ ਤਾਂ ਤਿੰਨਾਂ ਵਾਰ ਦੇਖ ਲਿਆ।
ਦੇਖ ਲਿਆ ਤੇ ਨਾਲ ਝੂਟਾ ਦੇਖ ਲਿਆ
ਹਾਂ ਦੇਖ ਲੈ ਝੁੱਟਾ। ਬਾਕੀ ਭਰੇ ਵੇ ਲੱਗੀ ਪਤਾ, ਬਾਕੀ ਭਰੇ ਵੇ ਵੀ ਦੱਸਦਾ ਹੀ ਹੈ।
ਹੈ। ਹਾਂ, ਕਿਹਨੇ ਕਿਹਾ ਹੋਇਆ ਤਾਂ
ਕਿਆ ਸਭ ਕੁਝ ਨਾਲ ਹੈ। ਹਾਂ ਕੁਛ ਨਹੀਂ ਪਾਇਆ, ਸਾਰਾ ਕੁਝ ਦੱਸ
ਜਾਂ 4x4 ਤੇ ਚਾਰੇ ਰੁਕਦੇ ਆ, ਜਾਂ 4x4 ਲਾ ਦਿੰਦੇ ਆ, ਚਾਰੇ ਟਾਇਰ ਰੁਕਦੇ ਆ,
ਹੈ। ਹਾਂ
ਤਾਂ ਰੁਕਣਾ ਹੀ ਆ।
ਚਾਰੇ ਕੰਮ ਕਰਦੇ ਆ, ਰੁਕਦੇ
ਹਾਂ, ਰੁਕਦੇ ਵਿਚਾਰੇ।
ਰੋਕਦੇ ਵੀ ਬ੍ਰੇਕਾਂ ਜ਼ਿਆਦਾ ਨਹੀਂ।
ਚਾਰੇ ਰੁਕਦੇ।
ਉਹ ਡਰਾਮੇ ਤੇ ਨਾਲ ਡਰਾਮੇ ਜਾਂਦਾ।
ਹਾਂ
ਬਾਕੀ ਇਹਨੇ ਤਾਂ ਕਿਆ ਸੁਣਾਣਾ ਜ਼ੋਰ ਨੂੰ।
ਉਹ ਰੱਖ ਉਹ ਰੱਖ।
ਲੈ ਹੀ ਨੇ ਕਿਆ ਜਾਣਨਾ
ਹਾਂ,
ਅੱਡੇ ਵਧਾਈਆਂ ਇਹ ਗੋਡੇ ਓਏ
ਘਬਰਾਈਆ ਭਾਈ ਵਧਾਈਆ।
ਇਹਨੇ ਕਿਆ ਸੁਣਾਉਣਾ
ਘਰ ਦੇ ਕਹੀਂ ਤਾਂ ਛੋਟਾ ਲੱਗੀ ਜਾਂਦਾ।
ਟਰੈਕਟਰ?
ਛੋਟਾ ਜਗ੍ਹਾ ਤਾਂ ਵਾਈਪਰ ਵਾ ਬੜਾ ਵਾ,
ਛੋਟਾ ਲੱਗਦਾ ਵਾ।
ਹਾਂ, ਬੈਂਫਰ ਬੜਾ
ਵਾਈਪਰ ਬੜਾ ਵਾ ਉਹਦਾ।
ਬਾਹਰ ਖੜਦਾ ਤਾਂ ਥੋੜਾ ਜਿਹਾ ਉਹ ਤੇ ਨਾਲ ਲਾ ਕੇ ਖੜ ਜਾਣਾ।
ਟੈ
ਇੱਕ ਪਤਾ ਕਿਆ ਗੱਲ ਹੈ, ਉਹਦੇ ਟਾਇਰ ਛੋਟੇ ਤੇ ਆਏ
ਉਹ ਸ਼ੋਅ
ਮੁਰੇ ਛੋਟੇ।
ਮੁਰਲੇ,
ਬੜੀ ਲੱਗਦੀ ਦੀਦੀ
ਹਾਂ,
ਉਹ ਇਹ ਸਾਲਾ ਗੱਠੂ ਜਿਹਾ ਲੱਗੀ ਜਾਂਦਾ, ਗੜੂ ਜਿਹਾ ਉਹ ਲੰਬਾ ਲੱਗਦਾ ਉਹ ਟਾਇਰਾਂ ਨਾਲ, ਇਹਦਾ ਫਰਕ ਬਹੁਤ ਪੈਂਦਾ।
ਦੇਖਣੇ ਨੂੰ ਉਹਦੀ। ਇਹਦੇ ਟਾਇਰ ਵੀ ਬੜੇ
ਉਹ ਤਾਂ ਉੱਡੀ ਹੋਈ ਦੀ।
ਉਹਨੂੰ ਟਾਇਰ ਤਾਂ 16 ਦੇ ਉੱਤੇ ਉਹਨੂੰ
ਉੱਪਰ ਤਾਂ ਚੌੜੀ ਲੱਗਦੀ ਆ, ਉੱਪਰ ਤਾਂ ਮੈਨੂੰ ਚੌੜੀ ਲੱਗਦੀ, ਥੋੜਾ ਫਰਕ ਹੈ ਉਹਦਾ।
ਉੱਪਰ ਤੇ ਤਾਂ ਗੱਗੇ ਵਾਂਗ ਹੈ।
ਮੁਰੇ ਤੇ ਵੀ ਉੱਕਣਾ ਹੀ, ਪਿੱਛੇ ਤੇ ਵੀ।
ਹਾਂ ਠੀਕ ਹੈ।
ਇਹ ਆਇਆ ਕਿਹੜਾ ਉੱਥੇ ਤੇ ਕੱਲ ਟਰੈਕਟਰ 'ਤੇ ਬੈਠ ਕੇ ਇਹਨੂੰ ਪੁੱਛੇ ਜੇ ਕੋਈ ਸਾਫ ਸਾਫ ਰੋਡ ਪਰ ਆਇਆ, ਗਾਂ ਕੇ ਗੱਡੀ 'ਮੇ ਬਹਿ ਗਿਆ।
ਜਦੋਂ ਤੇ ਗੱਡੀ 'ਚ ਬੈਠ ਗਿਆ
ਕੌਣ?
ਮੇਰੇ ਹੁਣ ਜੱਗਿਆ ਹੈ ਰੋਡ ਪਤਾ ਹਲੋਲੇ ਲੱਗਣੇ ਲੱਗਣੇ ਇਹਦੇ ਪਰ
ਸਾਹਿਬ ਜੀ
ਉਹ ਲੱਗਣੇ ਹੀ ਆ ਯਾਰ, ਹੱਦ ਹੋ ਗਈ।
ਚਾਵੜਾ ਟੁੱਟੀ ਦੇ ਪੱਟਿਆ ਪਿਆ ਗਾਹਾਂ, ਉਹ ਗਾਹਾਂ ਜਾਂ ਫੇਰ ਟੁੱਟੀ ਵਾਲੇ ਨੇ ਪੱਟਿਆ ਪਿਆ।
ਨਾ ਨਾ, ਆਪਣਾ ਸੜਕ ਸਾਰੀ ਖਰਾਬ ਹੋਈ ਹੋਈ ਆ।
ਹੋਰ
ਆਪਣਾ
ਦੂਆ ਚੜਾਇਆ ਉਹਨੂੰ ਮੇਨ ਰੋਡ ਪਾ।
ਮੈਂ ਕਿਹਾ ਪੱਕੀ ਵੀ ਹੱਡ ਉੱਧਰ ਦੇਖ ਫਿਰ ਝੁੱਟੀ
ਭਜਾਉਣੇ ਵਾਲੀ ਸੜਕ ਥੋੜੋ ਆ ਯਾਰ।
ਉਹ ਮੇਨ ਰੋਡ ਪਾ ਚੜਾ, ਮੇਨ ਰੋਡ ਪਾ ਫਿਰ ਲੱਗੂ।
ਮੇਨ ਰੋਡ ਪਰ ਪਤਾ ਲੱਗਦਾ
ਹਾਂ ਹੁਣ ਜ਼ਿਆਦਾ ਕੋਈ ਉਹ ਥੋੜੀ ਯਾਰ।
ਪੰਜ ਮਤਾ ਗੇਰੇ ਨਹੀਂ ਪੈਂਦਾ ਇਹਦੇ ਪਰ ਯਾਰ,
ਲੈ ਇੱਥੇ ਕਾਹਨੂੰ ਹੈ।
ਚੌਥਾ ਹੀ ਔਖਾ ਹੀ ਪੈਂਦਾ,
ਚੌਥੇ ਦਾ ਤੀਏ ਪਾਉਣਾ ਪੈ ਜਾਂਦਾ।
ਹਾਂ,
ਤੀਆ ਪੈ ਤੀਆ ਹੀ ਰਹਿੰਦਾ।
ਹੋਰ
ਵਜਨ ਬਹੁਤ ਆ ਆਪਣਾ, ਵਜਨ ਵੀ ਤਪਦਾ ਇਹਨੂੰ, ਜੰਪ ਜ਼ਿਆਦਾ ਕਰਦਾ ਉਹ।
ਵਜਨ ਥੋੜਾ ਏ।
ਹੋਰ ਮਾਰਦਾ
ਆਓ ਇੱਥੇ ਤੇ ਮੁੜ ਲਿਆ ਫੇਰ ਇਹਨੂੰ।
ਉਹ ਲੱਗਿਆ ਮੋੜਨ।
ਖਬਰੇ ਕਰੀ ਜਾਂਦਾ ਉਹ। ਉਹ ਕੜ ਪੰਜ ਪੂਰੇ ਕਰਨੇ ਉਹਨੇ।
ਰੰਗ ਬਹੁਤ ਸੋਹਣਾ ਟਰੈਕਟਰ ਦਾ ਯਾਰ।
ਰੰਗ ਸੋਹਣਾ। ਹਾਂ,
ਰੰਗ ਦਾ ਵੀ ਜਿਹੜਾ ਦੂਆ ਟਰੈਕਟਰ ਆ ਜਿਹੜਾ ਆਪਣਾ 605 ਹੈ, ਉਹ ਜਿਹੜਾ ਆਪਾਂ ਨੂੰ ਦਿੱਤਾ
ਨੋਵੋ। ਹਾਂ,
605 ਤਾਰਾ
ਉਹਦੇ 6 5 ਜਿਹੜਾ 605 ਹੋਰ ਖੜਾ ਤੇ ਇੱਕ 4x4 ਉਹਦਾ ਵੀ ਰੰਗ ਇਹੀ ਕਰਤਾ ਇਹਨਾਂ ਨੇ ਹਨਾ।
ਉਹ ਵੀ ਬਹੁਤ ਸੋਹਣਾ। ਹਾਂ ਉਹ ਤਾਂ ਸਾਰੇ ਆਹੀ ਰੰਗ ਦੇ ਆ।
ਉਹ ਵੀ ਦੇ ਕਿੰਨਾ ਸਜਦਾ।
ਰੰਗ ਦਾ ਹੀ ਵਧੀਆ ਲੱਗਦਾ।
ਹਾਂ ਉੱਠਦਾ ਰੰਗ।
ਇਹਦੇ 4x4 ਨੂੰ ਰੰਗ ਆ ਕਰਿਆ ਵਾ।
ਇਹਦੇ ਛਤਰੀ ਨੂੰ ਕਰਾਉਣਾ ਪਊਗਾ ਹੋਰ ਰੰਗ ਬਈ ਕਹੀ
ਨਾ
ਨਾ ਕਾ ਲੋੜ,
ਰਹੂ ਚਿੱਟਾ
ਇਹੀ ਹੈ,
ਇਹੀ ਰਹੂਗਾ।
ਹੀ।
ਰਿਮ ਚਿੱਟੇ ਨਹੀਂ
ਹਾਂ ਰਿਮ ਚਿੱਟੇ ਆ।
ਇਹੀ ਹੈ।
ਨਾ ਨਾ, ਛੱਤੀ ਦਾ ਰੰਗ ਠੀਕ ਆ, ਕੰਮ ਹੀ ਬਣਾਇਆ ਵਾ ਉਹਨੇ।
ਹਾਂ
ਵਾਈਟ ਔਰ ਰੈੱਡ ਆ ਇਹ।
ਹਾਂ
ਤੇ ਡਾਊਨ ਸੀਲਿੰਗ ਹੋਣੀ ਜਦ ਦੇਖੀ ਤੂੰ ਕਿਆ ਬਣਨਾ ਹੈ।
ਰੈੱਡ ਵੀ ਥੋੜਾ ਉਹ ਹੈ, ਮਰੂਨ ਜਿਹਾ ਹੁੰਦਾ ਨੀ ਕਿਹੜਾ ਹੁੰਦਾ ਉਹ।
ਬਕਸਾ ਬੁਕਸਾ ਲੱਗੇ ਤੇ ਸਾਰਾ ਭਰਮਾ ਹੋ ਜਾਣਾ ਹੈ। ਹਮਰੀ ਬੈਠ ਕੇ ਦੇ ਗੇੜਾ ਪੈਂਦਾ, ਚਲੋ ਸਾਰੇ ਖੁਸ਼ ਕਰ ਦੇਣਾ ਲਾ ਕੇ ਸਾਈਡ ਜਿਵੇਂ ਇੱਥੇ ਗੇੜਾ ਲੈ ਰੋ ਆਪਣਾ ਇਹ ਗੇੜਾ।
ਲੈ ਦੋ ਆਓ।
ਬਾਜ ਦੇ ਲੈ ਹੈ ਹੀ ਨੀ ਟਰੈਕਟਰਾਂ ਦੀ ਇਹਨਾਂ ਦੀ।
ਜਮਾਂ ਹੀ ਨਹੀਂ। ਆ ਦੇਖ ਲੈ ਯਾਰ, ਆ ਲੈ।
ਉਹੀ ਕਹਿੰਦਾ ਮੈਂ ਅੱਗੇ ਮੋੜੋਂ ਅੱਗੇ ਮੋੜੋਂ ਪਤਾ ਲੱਗ ਜਾ ਕਰਦਾ ਤਾ ਵੀ ਟਰੈਕਟਰ ਆ
ਇਹ ਗੁੰਮ ਜੇ ਕਰਤੇ ਹੋਰ
ਹਾਂ ਵੀ ਆ ਗਿਆ ਵੀ ਕੱਢ ਲਿਆ ਅਰਸ਼ਵੀਰ ਆ ਗਿਆ ਭਾਈ,
ਗਿਆ।
ਨਾਲ ਉਹਦਾ ਕਲਾਸਰ ਵੀ ਬਣਦਾ।
ਰੇਸਾ ਮਾਰਦਾ ਹੀ ਆਉਂਦਾ ਹੁੰਦਾ।
ਆਇਆ ਕਿ ਨਾਰਮਲ ਜਿਹੜਾ ਡੀਜ਼ਲ ਸੇਵਰ ਵਾਲਾ ਮੋਡ ਵੀ ਆ, ਉਹ 'ਚ ਵੀ ਪੰਜਵਾਂ ਗੇਅਰ ਪਾ ਕੇ ਵੀ ਬ੍ਰੇਕਾਂ ਲਾ ਕੇ ਵੀ ਲੈ ਤਾਂ ਵੀ ਤੁਰਦਾ। ਜੇ ਆਪਾਂ ਪਾਵਰ ਵਾਲਾ ਲਾਉਨੇ ਆ ਤਾਂ ਸੂਈ ਐ ਮਾਰਦਾ।
ਇਹ ਕਿਆ ਕਰੇ
ਨਾ ਸਿੰਪਲ ਇਹ 4x4 ਵੀ ਨਹੀਂ ਆ। ਬਹੁਤ ਨਜ਼ਾਰਾ ਯਾਰ
ਸ਼ਟਰ ਗੇਅਰ ਦਾ ਨਜ਼ਾਰਾ, ਇਹ ਤਾਂ ਸ਼ਟਰ ਗੇਅਰ ਦਾ ਸਭ ਤੋਂ ਬੜਾ ਨਜ਼ਾਰਾ ਸ਼ਟਰ ਦਾ।
ਹੁਣ ਬਾਈ ਫੋਨ ਕਰ ਲਈਗਾ।
ਹਾਂ
ਕੱਢਤਾ।
ਕਿੰਨੇ 6 ਲੱਖ ਦਾ?
ਇਹਨੂੰ ਭਾਈ ਜ਼ਿਆਦਾ ਪਤਾ, ਇਹ ਟਰੈਕਟਰ ਦਾ ਕੰਮ ਕਰਦਾ, ਏਜੰਸੀ ਲੱਗਿਆ ਬਾਈ ਇਹ।
ਹਾਂ, ਇਹ ਆਇਆ 12 ਦਾ। ਇਹ ਜੌਂਡੀਅਰ ਵਾਲੇ ਆ ਭਾਈ, ਜੌਂਡੀਅਰ ਜਿੰਦਾਬਾਦ।
ਇਹ ਜੌਂਡੀਅਰ ਵਾਲੇ।
ਕੋਈ ਹੋਰ ਚੀਜ਼ ਬਾਈ ਦੱਸਣੀ ਹੋਵੇ ਸਾਨੂੰ,
ਭਾਈ ਗੁੱਸਾ ਨਾ ਕਰਦੀ ਯਾਰ।
ਤੁਸੀਂ ਨਾ ਨਾ, ਮੈਂ ਨਹੀਂ, ਮੈਂ ਕਾਹਦਾ ਗੁੱਸਾ ਕਰਨਾ, ਵਧੀਆ।
ਕੋਈ ਹੋਰ ਚੀਜ਼ ਸਾਨੂੰ ਦੱਸਣੀ ਹੋਵੇ। ਗਾਜਾ ਗੁੱਸਾ ਉੱਥੇ ਗਿਆ
ਇਹਦੇ ਵਿੱਚ ਤੁਹਾਨੂੰ ਅਸੈਸਰੀ ਬਹੁਤ ਮਿਲ ਗਈ।
ਸੈਸਰੀ ਬਾਹ ਮਿਲੀ ਐ।
ਹਾਂ
ਤਾਂ ਹੀ ਤਾਂ ਯਾਰ ਲੈਣਾ ਦੂਆ ਦਾ 605 ਦਾ, 605 ਉਹ
ਨਹੀਂ, ਸਾਨੂੰ ਲੱਖ ਰੁਪਏ ਸੈਸਰੀ ਵੀ ਲਾਉਣਾ ਪੈਣਾ ਦਾ
ਹਾਂ, ਆਹ ਹੁਣ 30-35 ਹਜ਼ਾਰ ਦੇ ਤਾਂ ਵੇਟ ਆ ਮੂਹਰੇ ਵਾਲੇ,
ਅਸੈਸਰੀ ਨਹੀਂ ਮਿਲਦੀ ਤੀ।
ਵੇਟ ਆ ਵੀ ਛਤਰੀ।
15,000 ਦੇ ਮਗਰਾੜ, ਤੇ 15,000 ਦੀ ਘੱਟ ਤੇ ਘੱਟ ਛਤਰੀ ਹੋਊਗੀ।
ਛਤਰੀ ਚੱਲ ਆ
ਹਾਂ,
ਹਾਂਜੀ ਹਾਂਜੀ, ਵਧਾਈ ਕੀ ਵਧਾਈ। ਮੈਂ ਕੱਲ ਲਿਆ ਤਾ।
ਤੇਰੀ ਏਜੰਸੀ ਕਿੱਥੇ ਆ?
ਦੇਖ ਲੈ
ਰੋਪੜਾ ਤੇਰੀ ਏਜੰਸੀ।
ਰੋਪੜ
ਦੇਖ ਲੈ
ਆ ਜਾਓ, ਮਾਰ ਜਿਓ ਬਿੰਦਰ ਨੂੰ ਦੇ ਦੇ।
ਇਹ ਦੇਖਦੇ ਆ।
ਉਹ ਸਾਹ ਲੈ ਲੈਣ ਤੋਂ ਵਿਚਾਰੇ ਨੂੰ।
ਕਿਸੇ ਨੇ ਭਾਈ ਜੌਂਡੀਅਰ ਲੈਣਾ ਹੋਵੇ ਭਾਈ
ਕੋਈ ਗੱਲ ਨਹੀਂ, ਕੋਈ
ਆ ਇੱਧਰ ਭਾਈ ਸਾਡਾ ਭਤੀਜਾ ਜੌਂਡੀਅਰ, ਪਰ ਸਾਡੇ ਹੱਥ
ਆ ਬੰਦੇ ਨਾਲ ਕੰਟੈਕਟ ਕਰੋ।
ਪੁਰਾਣਾ ਨਹੀਂ ਜੀ, ਮੈਂ ਉਹ ਪੁਰਾਣੇ ਟਰੈਕਟਰ ਵੀ ਲੈਣੇ ਹੁਣ, ਪੁਰਾਣੇ ਟਰੈਕਟਰ ਵੀ ਕੱਢਦੇ ਆ ਫਿਰ ਵਿੱਚ ਇਹ।
ਲੱਗਿਆ ਵਾ ਹੁਣ Arjun, ਅਸੀਂ ਤਾਂ Arjun ਲਿਆਂਦਾ। ਹਾਂਜੀ,
ਪਾਣੀ ਕੱਢਦੇ ਤੁਸੀਂ,
ਹਾਂ ਹਾਂ, ਸਾਰੇ
ਲੈ ਲਾ ਵੇਚਦੇ ਵੀ ਆ ਪੁਰਾਣੇ।
ਪਾਣੀ ਵੇਚਦੇ ਬਣੇ ਫਿਰ ਤਾਂ ਨਾ
ਪੁਰਾਣੇ ਹੀ
ਪੁਰਾਣੇ ਜਿਹੜਾ
ਬਾਈ,
ਵੇਚਦੇ ਆ।
ਮਰਜ਼ੀ।
ਨਵਾਂ ਪੁਰਾਣਾ ਜੋ ਵੀ ਜੌਂਡੀਅਰ ਦੇਣਾ ਹੋਵੇ ਆ ਜਾਇਆ ਕਰੋ।
ਹਾਂਜੀ, ਨੰਬਰ ਦੱਸ ਦੇ ਇੱਕ ਵਾਰੀ ਆਪਣਾ।
ਨੰਬਰ ਬੋਲ ਦੇ ਆਪਣਾ ਮਾੜਾ ਜਿਹਾ,
ਨੰਬਰ 99156 35955।
ਜੌਂਡੀਅਰ ਦੀ ਕੋਈ ਵੀ ਜਾਣਕਾਰੀ ਤੇ ਲਓ ਬਈ, ਜੌਂਡੀਅਰ ਦੀ
ਕੋਈ ਵੀ ਜਾਣਕਾਰੀ ਹੋਵੇ ਭਾਈ, ਜੇ ਉਹ ਵੀ ਗੱਲ ਕਰਨੀ ਆ।
ਕੀਮਤ ਸਾਰਾ ਕੁਝ ਇਹੀ ਹੈ, ਇਹਦੇ ਹੱਥੇ ਆ ਹੁਣ ਸਾਰਾ ਕੁਝ।
ਹਾਂ ਇਹੀ ਆ।
ਡਿਸਕਾਊਂਟ ਵੀ ਦਊਂਗਾ ਇਹ ਥੋੜਾ ਜਿਹਾ,
ਡਿਸਕਾਊਂਟ ਵੀ ਦਊਂਗਾ।
ਮਲਕੀਤ ਬਾਈ ਦਾ ਨਾਮ ਲੈ ਕੇ ਡਿਸਕਾਊਂਟ ਵੀ ਦਊਂਗਾ ਬਾਈ।
ਦਵਾਉਂਗਾ ਡਿਸਕਾਊਂਟ।
ਹਾਂ, ਮਲਕੀਤ ਬਾਈ ਕੂਪਨ ਯੂਜ਼ ਕਰੋ ਤੇ ਡਿਸਕਾਊਂਟ ਪਾਓ।
ਰੋਪੜ ਆ, ਰੋਪੜ ਦਾ ਬਾਈ ਏਜੰਸੀ ਰੋਪੜ।
ਠੀਕ ਹੈ।
ਠੀਕ ਨੀ?
ਨਹੀਂ ਨਾ ਕਰੂੰਗਾ ਮੈਂ ਸਾਡੇ ਦਾ ਬੰਦੇ ਦਾ
ਜਿੱਦਾਂ ਉਹ ਦਿੰਦੇ ਨਹੀਂ ਹੁੰਦੇ ਵੀ ਆਹ ਕੂਪਨ ਯੂਜ਼ ਕਰੋ ਤੇ ਤੁਹਾਨੂੰ 30% ਡਿਸਕਾਊਂਟ ਮਿਲੂਗਾ।
ਨਹੀਂ, ਜਿਹੜਾ ਬੰਦਾ ਹੁਣ ਸਾਡੀ ਵੀਡੀਓ ਦੇਖਿਆ ਕੋਈ ਇੰਨਾ ਤਾਂ ਕਰੂੰਗਾ, ਮਾਣ ਤਾਂ ਹੋਊਗਾ ਹੀ।
ਹਾਂ ਹਾਂ,
ਕੋਈ ਨਹੀਂ, ਗੱਗੇ ਵੀਡੀਓ ਬਣਾ ਕੇ ਲਿਆਉਣੀ ਉੱਥੇ ਏਜੰਸੀ 'ਚ ਜਾ ਕੇ, ਫੇਰ ਇਹਨਾਂ ਨੇ ਕਹਿਣਾ ਨਹੀਂ ਕੋਈ, ਇਹਨਾਂ ਨੇ ਉਹ ਨਹੀਂ ਕਰਨਾ ਹੈਗਾ।
ਮਾਣਾ
ਕਹਿੰਦਾ ਵੀਡੀਓ ਬਣਾਉਣੀ ਆਉਂਦੇ, ਕਹਿੰਦਾ ਵੀਡੀਓ ਬਣਾਉਣੀ ਆਉਂਦੇ ਭਾਜੀ।
ਚੱਲ ਜਾਂਦੇ ਆ ਏਜੰਸੀ ਨੂੰ ਵੀ ਜਾਏ ਉਹਨਾਂ।
ਵੀਡੀਓ ਬਣਾਉਣ ਆਉਂਦੇ ਨਹੀਂ ਤੁਸੀਂ, 2 ਮਹੀਨੇ ਹੋ ਗਏ ਤੁਹਾਨੂੰ ਕਿਸੇ ਨੂੰ।
ਆਉਂਗੇ ਆਉਂਗੇ ਯਾਰ, ਸਪੈਸ਼ਲ ਆਉਣਾ ਪੈਣਾ ਸਾਡੇ ਕੋਲ, ਟਾਈਮ ਨਹੀਂ ਲੱਗਦਾ, ਕਿਆ ਕਰੀਏ।
ਉਹ ਆ ਜਾਂਦੇ ਭਾਈ, ਸਪੈਸ਼ਲ ਕੱਢਣਾ ਪੈਣਾ ਸਾਨੂੰ।
ਦੇਖਦਾ ਵੀ ਚਲਾ ਕੇ ਇਹਨੂੰ ਕਿਆ ਕਹਿੰਦਾ।
ਦੇਖ ਜੌਂਡੀਅਰ ਦਾ ਫਰਕ ਹੀ ਨਾ ਫਰਕ,
ਉਹ ਹੈਂਡ ਬ੍ਰੇਕ ਦਾਰ ਨਹੀਂ।
ਹਾਂ
ਨਹੀਂ ਤਾਂ ਜੌਂਡੀਅਰ ਦਾ ਫਰਕ ਹੀ ਨਾ ਫਰਕ ਦੇ, ਮਹਿੰਦਰੇ ਦਾ ਫਰਕ ਦੇ।
ਆਂਦੀ ਸਾਈਡ ਹੈਂਡ ਬ੍ਰੇਕ ਹੈ, ਹੈਂਡ ਬ੍ਰੇਕ ਸਿੱਧੀ ਥੱਲੇ ਕੋਲੇ ਆ ਵੀ ਬਹੁਤ ਵਧੀਆ ਹੈਂਡ ਬ੍ਰੇਕ ਗੱਡੀ।
ਪਤਾ ਮੈਨੂੰ ਐਡੀ ਐਡੀ ਮਸ਼ੀਨਰੀ ਚਲਾ ਕੇ ਛੱਡਤੀ ਮੈਂ।
ਹਾਂ ਗੱਡੀ
ਆ ਇਹ ਜਿਹੜੇ ਮੇਰੇ ਕੋਲ ਨਾਲ ਆਏ ਮਿੱਟੀ ਭਰਦੀ ਤੇ ਜਿਹੜੀ
ਗੱਡੀਆਂ।
ਆਹ ਦੇਖ ਲਾ ਭਾਈ, ਕਿਆ ਕਿਹਾ ਬੰਦੇ ਨੇ।
ਆਏ ਮਿੱਟੀ ਭਰਦੀ ਰੇਡੀਓ ਚੌਂਡੀਆਂ ਵਾਲੀਆਂ ਬਾਹਰਲੇ ਮੁਲਕ 'ਚ, ਉਹ ਵੀ ਚਲਾ ਕੇ ਛੱਡਤੀ।
ਉਹ ਵੀ ਚਲਾ ਕੇ ਛੱਡ ਦਈਏ।
ਇਹ ਆਏ ਥੋੜੀ ਜਾਂਦੀਆਂ ਤਾਂ ਜੌਂਡੀਅਰ ਤਾਂ ਨਹੀਂ ਹੈਗਾ,
ਉਹਨੇ ਪਾਇਆ ਵਾ
ਆਇਆ ਤਾਂ ਨਹੀਂ ਹੈਗਾ ਲੇਕਿਨ
ਨਹੀਂ ਨਹੀਂ, ਕਿ ਉਹਨੂੰ ਆਏਗਾ ਉਹ ਜਿਹੜਾ ਭਾਜੀ ਨੇ ਬਣਾਈ ਵੀ ਵੀਡੀਓ, ਉਹ ਜੀਸੀਬੀ ਵਾਲਾ ਗੇਅਰ ਆ ਚਾਚੀ, ਉਹਨੂੰ ਕਲੱਚ ਦੀ ਲੋੜ ਨਹੀਂ
ਬਸ ਉਹਨੂੰ ਆ ਗਿਆ ਹੋਣਾ ਬਾਈ, ਬੜਾ ਹੈ ਨਾ ਉਹ।
ਕਲੱਚ ਦੀ ਲੋੜ ਨਹੀਂ ਉਹਨੂੰ, ਆਏ ਹੁਣ।
ਉਹਨੂੰ ਆਇਓ ਬੈਕ ਅੱਗੇ ਪਿੱਛੇ ਮਸ਼ੀਨ ਵਾਂਗੂ।
ਪਹਿਲਾਂ ਤੁਹਾਡੇ ਬਾਬੇ ਨਾਲ ਪਿਆ ਟਰੈਕਟਰ ਤਾਂ ਇੱਕ ਬਾਪੂ ਨੇ ਚਲਾਉਣ ਤੇ ਥੋੜੇ ਜਾਣੀ ਕਿ
ਹਾਂ
ਦੱਸ ਫਿਰ ਉਹਦੀ ਕਿੱਸਾ।
ਉਹਦਾ ਕਿੱਸਾ ਕਿਆ ਹੈ, ਉਹ ਸਾਲਾ ਗੇਰੇ ਤਾਂ ਪੈਂਦਾ ਜਾਸੀ ਪੁਲੀ ਤੇ ਰੋਕਦੇ ਪੈਰ ਨਾਲ ਉਹਦੀ ਡੀਡੀ 14 ਦੀ।
ਹਾਂ ਅੱਛਾ,
ਹੋਰ ਹੋਰ ਪੁੱਠੇ ਗੇਰ ਪੈਂਦੇ ਨੇ ਉਹਦੇ,
ਅੱਛਾ, ਪਹਿਲਾਂ ਪੁਲੀ ਰੋਕਣੀ ਹੈ।
ਫੇਰ ਗੇਰ ਪੈਣਾ।
ਆ ਲੱਤਾਂ ਐ ਹੁੰਦੀਆਂ ਤੇ ਐ ਐ ਇੱਥੇ ਨੂੰ ਗੇਰ।
ਐ ਜੇ ਵੀ ਤੇ
ਹਾਂ, ਇੱਥੇ ਤਾਂ ਆਏ ਬੈਠਾ ਦੀਦੀ ਦਾ ਸੀਟ ਪਰ, ਉਹਦਾ ਗੇਅਰ ਉਰੇ ਪੈਂਦਾ ਤਾਂ ਐ ਪਿੱਛੇ ਦੇ ਲੱਤ ਤੇ।
ਦੇਖਿਆ ਮੈਂ ਉੱਥੇ, ਮੈਂ ਦੇ ਹੁਣ ਮੈਂ ਦੇਖ ਕੇ ਆਇਆ ਕਿਸੇ ਦਾ DD 14 ਸੀ ਖੜਾ ਤਾਂ ਕਿਤੇ।
ਦੇਖਿਆ ਤਾਂ ਇੱਥੇ ਵੀ ਗੇਅਰ ਪੈਂਦਾ, ਬਖੌਦੀ ਰਹਿੰਦੀ, ਉਰੇ ਨੂੰ ਗੇਅਰ ਪੈਂਦਾ ਲੱਤਾਂ ਦੀ,
ਵੀ ਆਏ ਤਾਂ ਪੈਰਾਂ ਨਾਲ ਪੁੜੀ ਰੋਕਣੀ।
ਪੈਰ ਨਾਲ ਨਾ ਪੂਰੀ ਰੋਕਣੀ ਮੂਰਲੀ, ਫੇਰ ਗੇਅਰ ਪੈਂਦਾ ਤਾ ਉਹਦਾ। ਉਹਦਾ ਪੁਲਿਸ ਵਾਲੀ ਗੱਡੀ ਵੀ ਉਹਦੀ ਆਂਡੇ ਵਰਗੀ ਚਿੱਟੀ ਚੱਪਲ ਨਾਲ।
ਉਹ ਉਹ ਚਾਚੇ
ਜਿਵੇਂ ਪਟਾ ਚੱਲਦਾ ਹੁੰਦਾ, ਪਟੇ ਦਾ ਇੱਕ ਜਗ੍ਹਾ ਚੱਲੀ ਜਾਣਾ, ਰੰਗ ਸਾਫ਼ ਹੋ ਜਾਂਦਾ।
ਹੁਣ ਤਾਂ ਸਾਡੇ ਵਰਗਿਆਂ ਚਲਾਈ ਫਿਰਦੇ ਹੋਏ ਜੇ ਕਿੱਥੇ ਚੱਲਣੇ ਤੇ ਜੀਭ ਨਿਕਲ ਜਾਣੀ ਸਾਡੇ ਵਰਗੇ
ਲੈ ਲੈ ਹੋਰ।
ਇੰਨੇ ਇੰਨੇ ਖੇਤ ਥੋੜੋ ਬਾਹ ਹੋਏ
ਥੱਕ ਜੇ ਕਹਿੰਦਾ ਤਾਂ।
ਇਹ ਇੱਕ ਇੱਕ ਥਵਾੜੇ ਪਾ ਹੁੰਦਾ ਤਾਂ ਉਹ, ਇੱਕ ਹੁੰਦਾ ਤਾਂ ਭੂਰੀ ਨਾ ਪਾ, ਭੂਰੀ ਨਾ ਪਾ ਵੀ ਹੁੰਦਾ ਤਾਂ।
ਯਾਰ।
ਹਾਂ, ਸਭ ਤੇ
ਉਹ ਉੱਥੇ ਸਵੇਰ ਸਾਜਰੇ ਸਟਾਰਟ ਹੋ ਜਾਂਦੇ, ਸ਼ਾਮ ਤੱਕ ਵੀ ਬੰਦ ਚੱਲਦੇ ਹੀ ਤੇ।
ਠੱਪ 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 ਠੱਪ।
ਹੈਂ
ਉਦਾਂ ਅੱਗੇ ਤਾਂ ਦਿਹਾੜੀ ਦਿਹਾੜੀ ਚ ਬਹਿੰਦੇ ਪੈਂਦੇ ਤੇ 5 ਕਿੱਲੇ, ਹੁਣ ਬੰਦਾ 2 ਘੰਟੇ ਚ ਬਾਹੇ ਹੁੰਦਾ ਏ।
2 ਘੰਟੇ ਆ
ਉਹਦੀ ਤਾਂ ਲਈ ਆ ਉਹ ਤੰਗ ਕੀਤੀ,
ਸਾਡੇ ਵਾਲਾ ਟਰੈਕਟਰ ਦੂਆ ਨੋਵੋ, ਉਹ ਜਿਹੜਾ ਆਪਾਂ ਨੇ ਦਿੱਤੇ ਆ, ਆਹ ਤਵੀਆਂ ਨਾਲ ਮੈਂ ਕਿਹਾ ਅੱਧਾ ਕੁ ਘੰਟਾ ਮਸਾਂ ਲਾਉਂਦਾ ਹੁੰਦਾ ਤਾ।
ਕਿੱਲੇ ਨੂੰ
ਹਾਂ, 17 18 ਮਿੰਟ ਚ ਪਾੜ ਪਾ ਦਿੰਦਾ ਤਾ ਕਿੱਲੇ ਦੀ। ਸੁੱਕੀ ਕੱਢ ਮੈਂ ਕਹਾਂ ਇਹਨੇ ਤਾਂ ਮੈਂ ਕਹਿੰਦਾ 13 14 ਮਿੰਟ ਚ ਪਾ ਦੇਣਾ।
ਉਹ ਕੋਈ ਹੈ ਖੇਤ ਖਾਲੀ ਪਹਾੜ ਪਾਉਣ ਨੂੰ?
ਹਾਂ ਮੂੰਗੀ ਵਾਲਾ ਵਾਹ ਲੋ, ਉਹ ਮੂੰਗੀ ਵਾਲੇ ਖੋਲੋ ਚ।
ਉਹ ਤਾਂ ਬੂਟਿਆਂ ਵਾਲੇ ਆ, ਬੂਟਿਆਂ ਵਾਲੇ ਆ।
ਮੈਂ ਹੈਗਾ, ਮੈਂ ਪਾਣੀ ਛੱਡਤਾ ਖੇਤ ਸੁੱਕਾ ਹੀ ਦਾ, ਮੇਰਾ ਖੇਤ ਸੁੱਕਾ ਦਾ ਪਾਣੀ ਛੱਡਤਾ, ਕੱਦੂ ਰਹਿੰਦਾ ਪਨੀਰੀ ਵਾਲਾ ਮੇਰਾ।
ਹੁਣ ਨਹੀਂ, ਹੁਣ ਤਾਂ ਸੀਜ਼ਨ ਦੇ ਬਾਅਦ ਹੀ ਚੱਲੂ ਕੰਮ।
ਹੁਣ ਤਾਂ ਸੀ
ਆਹ ਬੂਟੇ ਪਟਾ ਹੋ ਕੇ ਫਿਰ ਉੱਥੇ ਕੰਮ ਚੱਲੂਗਾ।
ਫੇਰ ਚੱਲ ਪਊਗਾ।
ਫੇਰ ਪਲਾਉ ਚੱਲੂਗੇ।
ਫਿਰ ਤਾਂ ਪਲਾਉ ਚੱਲੂਗਾ ਉੱਥੇ,
ਹਾਂ
ਕੋਈ ਨਾ, ਹਲੇ ਰੈਸਟ
ਪਲਾਉ ਪਾਉਂਗੇ ਪਲਾਉ ਫਿਰ।
ਫੇਰ ਪਲਾਉ ਚੱਲੂਗੇ।
ਲਾਉਂਦੇ ਹਲੇ।
ਹਜੇ ਤਾਂ ਭਾਈ ਉਹ ਨਹੀਂ,
ਰੈਸਟ ਰੈਸਟ ਪਰ ਇਹ ਜੱਦਾ ਇਹ
ਐਤਕੀ ਸੁਪਰ ਸੀਡਰ ਨੂੰ ਗਰੋਡਾਉਣਾ ਚੰਗਾ ਹੈ।
ਇਹ ਹਜੇ ਹੋਰ ਰੈਸਟ ਪਰ ਆ, ਹੋਰ ਰੈਸਟ ਪਰ ਆ ਇਹ।
ਹੈਂ
ਪਰਸੋਂ ਚੌਥੇ ਨੂੰ ਛੱਡੇ ਆਉਣਾ ਸੀ।
ਹੋ ਗਈ ਰੈਸਟ ਪਰ ਹੁਣ।
ਹਾਂ ਅੱਜ ਬੰਦਾ ਫੜ ਲਿਆ ਨੇ ਜਦੇ ਜਾਲੇ ਦਿੱਤਾ, ਇਹਦਾ ਤੜ ਪਿਆ ਪਿਆ ਤਾਂ ਹੈਨਾ।
ਆਹੋ
ਡਾਊਨ ਸੀਲਿੰਗ
ਆਏ ਦੇਖ ਲਾ ਪਿੰਡ ਤੇ ਲੈ ਕੇ ਗੱਗੇ ਉਰੇ ਤੇ ਬਿਠਾ ਲਿਆ ਪਹਿਲਾਂ ਉਹਨੂੰ, ਟਿੱਕੀਆਂ ਖਲਾਈਆਂ, ਹਲਾਲ ਕਰਿਆ ਪਹਿਲਾਂ,
ਲਾ ਲੈ ਰਿਹਾ ਇਹਦਾ।
ਕਰ ਤੇ ਆ ਗਿਆ ਉਹ ਬਾਈ ਮੈਨੂੰ ਕਹਿੰਦਾ ਕੁਝ ਨਹੀਂ ਬਚਣਾ ਵਾ, ਸਾਰਾ ਕੁਝ ਬਚਣਾ ਤੈਨੂੰ, ਖੜਤਾ ਜਾ ਤੂੰ ਹਲੇ।
ਫੇਰ ਘਰ ਨੂੰ ਲਿਆਇਆ, ਫੇਰ ਘਰ ਨੂੰ।
ਹਰ ਜਗ੍ਹਾ ਹਲੇ ਜਦ ਤੱਕ ਪੈਣੀ ਆ।
ਬੰਦਾ ਜੱਜਦਾ
ਮੈਂ ਆਹੀ ਆ ਭਾਈ, ਦੋ ਤਿੰਨ ਨਗਰ ਕੀਰਤਨਾਂ ਚ ਲੈ ਜੂਗੇ ਤੇਰੇ ਨਾਲ ਟਰੈਕਟਰ। ਕਾਨੂੰ ਖੜਕਦਾ ਯਾਰ, ਪਿੰਨ ਖੜਕਦੀ ਜਿਹੜੀ ਬੰਪਰ 'ਚ ਪਾਈ ਹੋਈ ਜਾਂਦੇ ਆ।
ਪੈਂਦਾ
ਪੇੜ 'ਚ ਪਿੰਨ ਪਾਈ ਹੋਈ ਜਿਹੜੀ, ਉਹ ਖੜਕਦੀ। ਮੈਂ ਉਹੀ ਦੱਸਦਾ ਤੈਨੂੰ, ਉਹ ਖੜਕਦੀ, ਉਹ ਸਾਰੇ ਘੁੰਮ ਜਾਂਦੇ।
ਉਹ ਪੈਂਦਾ, ਉਹ ਪੈਂਦਾ, ਉਹਦੇ ਹਿਲਦੀ ਆ ਉਹ।
ਸਾਰਿਆਂ ਚ ਪਿੰਨਾਂ ਹੀ ਪੈਂਦੀਆਂ,
ਉਹ ਜਾ ਸਾਨੂੰ ਜੇ ਬਾਅਦ ਨੂੰ ਪਿੰਨ ਖੜਕਦੀ ਆ ਸਾਰੇ ਨੂੰ ਆਉਂਦੀ ਨਾਲ
ਸਾਰਿਆਂ ਚ ਪਿੰਨਾਂ ਪੈਂਦੀਆਂ।
ਹੋਰ ਗੱਲਾਂ ਹੀ, ਹੋਰ ਮੁੰਡਾ ਡਰਾਈਵਰ ਬਣ ਗਿਆ ਪੂਰਾ,
ਟੋਜਨ ਪਾਉਣੇ ਵਾਲੀ ਯਾਰ, ਉਹ
ਉਹ
ਡਰਾਈਵਰ ਬਣ ਗਿਆ।
ਬਹੁਤ ਲਿਆਉਣ ਚਲਾ ਚਲਾ ਕੇ।
ਟੋਚਨ ਵਾਲੀ ਕਹਿ ਗਈ, ਮੈਂ ਕਿਹਾ ਸਾਰਿਆਂ ਚੋਂ ਪੈ ਜਾਂਦੀਆਂ ਸਰਾਖੇ ਆ ਉਹ।
ਸਾਰੇ ਸਰਾਕ ਆ ਉਹ ਸਿਰੇ ਸਾਈ।
ਲੈ ਬਾਈ ਇਹਦਾ ਰਿਵਿਊ ਲੈ ਆ, ਬੰਦਾ ਆ ਰਿਹਾ, ਰਿਵਿਊ ਲੈ।
ਹਾਂ ਬਾਈ ਜੀ,
ਤਾਂ ਇਹਦਾ ਜਿਹੜਾ ਸ਼ਟਲ ਗੇਅਰ ਆ, ਜੌਂਡੀਅਰ ਚ ਕਹਿੰਦੇ PR gear ਆ, ਉਹਦੇ ਜਿੰਨਾ ਹੀ ਰੈਲਾ ਹੈ ਜਿਹੀ ਨਹੀਂ। ਬਾਕੀ ਜਿਹੜੇ ਟਰੈਕਟਰ CRD ਹੈ ਨਾ, ਉਹ ਸ਼ਟਲ ਗੇਅਰ ਜਿਹੜੇ ਬੜੇ ਸੋਨਾਲੀਕਾ, ਸਾਡੇ ਕੋਲ ਸੋਨਾਲੀਕਾ ਖੜਾ ਇੱਕ ਉੱਥੇ, ਉਹਦਾ ਜਿਹੜਾ ਅੜ ਕੇ ਪੈਂਦਾ ਸ਼ਟਲ ਗੇਅਰ, ਇਹਦਾ ਪਤਾ ਵੀ ਨਹੀਂ ਲੱਗਦਾ, ਗੱਡੀ ਵਾਂਗੂ ਪੈਂਦਾ ਇਹਦਾ।
ਦੂਏ ਦਾ ਥੋੜਾ ਜਿਹਾ ਹੈਗਾ ਰਾਜਵੀਰ।
ਪਹਿਲਾਂ ਸ਼ਟਲ ਇਹਨਾਂ 'ਚ ਆਏ ਆ ਮੈਨੂੰ ਲੱਗਦਾ,
ਹਾਂ, ਨਾ ਇਹਦੇ ਵਿੱਚ ਪਲੇ ਆ, ਉਹਦੇ ਵਿੱਚ ਪਲੇ ਵੀ ਜ਼ਿਆਦਾ ਥੋੜੀ ਜਿਹੀ।
ਸ਼ਟਲ ਵੀ ਪਹਿਲਾਂ ਇਹਨਾਂ 'ਚ ਹੀ ਆਏ ਆ, ਹੋਰ ਚ ਆਏ ਵੀ ਨਹੀਂ ਹੈਗੇ।
ਹਾਂ, ਤੇ ਦੂਜੀ ਗੱਲ ਕੰਫਰਟੇਬਲ ਬਹੁਤ ਆ ਚਲਾਉਣੇ ਨੂੰ ਉਹਦੇ ਵਾਂਗੂ। ਉਹ ਤਾਂ ਸਾਲਾ ਉਹ ਗੱਜ ਜ਼ਿਆਦਾ ਪਾਉਂਦਾ ਇਹਦੇ ਨਾਲੋਂ।
ਹੈ।
ਜਿਹੜਾ ਸਾਡੇ ਕੋਲ ਆ ਨਾ, ਉਹ ਹੈ ਨਵਾਂ ਹੀ ਆ ਉਹ।
ਹਾਂ।
2-400 ਘੰਟੇ ਚੱਲਿਆ ਵਾ ਉਹ।
ਕਿਹੜਾ ਹੈ?
ਸੋਨਾਲੀਕਾ 65 ਆ।
ਅੱਛਾ।
ਜਿਹੜੇ ਨਵੇਂ ਨਹੀਂ ਤੇ ਆਏ ਇਹ ਕਿਹੜਾ ਹੈਗਾ ਆਹ ਸਿਕੰਦਰ ਆਏ ਤੇ ਇੱਕ ਤਾਂ ਇੱਕ ਹੋਰ ਆਏ ਤੇ।
ਹਾਂ, ਸ਼ਟਲ ਗਏ ਨਾ।
ਵਾਈਬ੍ਰੇਸ਼ਨ ਮਾਰਦਾ ਹੋਣਾ ਉਹ।
ਹਾਂ, ਆਵਾਜ਼ ਵੀ ਜ਼ਿਆਦਾ ਹੈ ਉਹਦੀ।
ਇਹ ਸਮੂਥ ਚੱਲਦੇ ਆ ਇਹ।
ਹਾਂ, ਇਹਦੇ ਤਾਂ ਪਤਾ ਵੀ ਨਹੀਂ ਲੱਗਦਾ, ਗੱਡੀ ਵਾਲਾ ਹਿਸਾਬ ਹੈ ਇਹਦਾ।
ਦੱਸ ਦਿਓ ਕੋਈ ਚਾਹ ਪਾਨ ਹੋਇਆ ਲੈਣੇ ਵਾਲਾ, ਉਹ ਵੀ ਦੱਸ ਦਿਓ।
ਇੱਕ ਉੱਪਰ ਇਹਦੇ ਮੂਹਰੇ ਵਾਲਾ ਸਪੇਸ ਵੀ ਇਹਦੇ ਜ਼ਿਆਦਾ ਹੈ,
ਜਿਹੜਾ ਸੋਨਾਲੀਕਾ?
ਸੋਨਾਲੀਕਾ
ਹਾਂ, ਸੋਨਾਲੀਕਾ ਦੱਸ ਦੇ ਜੇ ਕਿਸੇ ਨੇ ਲੈਣਾ।
ਥੱਲੇ ਜਿੱਥੇ ਆਪਾਂ ਪੈਰ ਪੂਰ ਰੱਖਦੇ ਆ, ਚੌੜਾ ਉੱਥੇ ਤੇ ਵੀ।
ਕਿੰਨਾ ਮਾਡਲ ਆ ਤੇਰਾ ਸੋਨਾਲੀਕਾ?
ਸੋਨਾਲੀਕਾ 22 ਮਾਡਲ ਆ ਬਾਈ।
ਅੱਛਾ।
400 ਘੰਟਾ ਜੀ।
65 HP ਆ, DI 65 ਜਿਹੜਾ ਹੁੰਦਾ 65
ਹਾਂ।
4x4
ਉਹ ਹੈ।
ਪਾਣੀ ਪੂਣੀ ਤਾਂ ਲਿਆ ਯਾਰ ਪੀ
4x4 ਆ, ਸ਼ਟਲ ਗੇਅਰ ਆ।
ਖੜਾ ਉਧਰ ਪਾਸੇ
ਹਾਂ ਹਾਂ, ਨਵਾਂ
ਖੜਾ ਇਹਦੇ ਉੱਪਰ।
ਤੇ ਜਾ ਕੇ ਦੇਖਣਾ ਪੈਣਾ ਫਿਰ ਤਾਂ।
ਹੀ ਆ, ਨਵੇਂ ਨਾਲ ਦੀ,
ਉਹ ਕਿੰਨੇ ਟਾਇਰਾਂ ਚ ਮੁਰੇ ਜੀ?
ਇਹਦੇ ਨਾਲ ਦੀ ਆ।
ਨਾ, 9 ਨੰਬਰ
ਆਹੀ ਚੀਜ਼ ਹੈ।
ਹਾਂ, 9 ਨੰਬਰ ਆ।
ਦੇਖ ਲੈ ਕਿੰਨਾ।
ਪਿੱਛੇ 16।
ਪਿੱਛੇ 16 9 28।
ਸੇਮ ਹੀ ਆ।
ਸੇਮ ਆ।
ਠੀਕ ਆ।
ਵਧੀਆ।
ਆ ਵੀ ਬਹੁਤ ਤਕੜਾ ਯਾਰ, ਜਿਹੜਾ ਉੱਪਰ ਮੂਹਰੇ ਪੀਰ ਬਣਾਉਣਾ ਚਲਾਇਆ ਵੀ ਤੇ ਬੈਂਫਰ ਜਾਓ ਪਾਈਪਾਂ ਦਾ।
ਜੋੜਾਂਗੇ ਹੁਣ ਫੇਰ ਹੁਣ। ਬਚਾਓ ਆ, ਉਹ ਸੇਫਟੀ ਵਾਲਾ।
ਉਹ ਬਚਾਈ ਰੱਖਦਾ, ਸ਼ੋਅ ਬਚਾ ਲੈਂਦਾ।
ਬਹੁਤ ਵਧੀਆ ਚੀਜ਼ ਆ ਉਹ, ਨਰੂਈ ਹੈ, ਹਿੱਲਦਾ ਨਹੀਂ ਹੈਗਾ।
ਉਹ ਗਾਰਡ ਆ, ਉਹ ਗਾਰਡ
ਸੀਸੇ ਵਾਲਾ।
ਨਾ ਨਾ, ਆਹ ਜਿਹੜਾ ਮੂਹਰੇ ਲਾਇਆ ਵੀ ਸਿੰਘ ਜੇ 12
ਐਂਗਲ ਵਾਲੀ ਲਾਈਆਂ
ਅੱਛਾ ਅੱਛਾ,
ਸਿੰਘ ਜੇ।
ਵੀ ਆ ਫਰੇਮ ਦੀ ਨਾ, ਟੌਰ ਦੀ
ਹਾਂ, ਇਹਦਾ ਬਹੁਤ ਸੇਫਟੀ ਹੈ ਜੀ।
ਹਾਂ,
ਟੌਰ ਆ।
ਗਾਰਡ ਹੈ,
ਤੇ ਲਾਈਟਾਂ ਲਾਉਣੀਆਂ, ਲਾਈਟਾਂ ਵੀ ਲੱਗ ਜੂ ਨਾ ਉੱਪਰ।
8 ਪਲੇਟਾਂ ਐ।
ਹਾਂ, ਲਾਈਟਾਂ ਵੀ ਲਾਈ।
27 ਕਿਲੋ ਦੀ ਪਲੇਟ ਹੈ ਇੱਕ।
ਲਾਈਟਾਂ ਲੱਗਣੀਆਂ।
ਹੈ 22 ਕਿਲੋ ਦੀ ਕਿ ਦੀ?
ਕਿੰਨੇ ਕਿਲੋ ਦੀ ਪਲੇਟ ਇੱਕ?
27 ਕਿਲੋ ਦੀ,
27 ਕੁਇੰਟਲ ਵੇਟ ਆ ਇਹ।
27 ਕਿਲੋ ਦੀ।
ਹਾਂ, 8, ਹਾਂ, 8 ਪਲੇਟਾਂ ਹੋ ਗਈਆਂ।
2.25 ਕੁਆਂਟਲ ਵੇਟ ਆ।
ਹਾਂ
2.25 ਕੁਇੰਟਲ ਹੋਣਾ, 25 ਕਿਲੋ ਦਾ 30 ਦਾ ਚੁੱਲ੍ਹਾ ਹੋਣਾ ਜਿਹੜੇ ਚ ਪਟੰਗੀਆਂ ਹੋਈਆਂ।
ਵੇਟ ਤਾਂ ਬਹੁਤ ਆ ਮੂਰੇ।
ਹਾਂ,
ਹਾਂ, ਉਹ 2.5 ਕੁਆਂਟਲ ਲਾ ਲਾ, 2.5 ਕੁਆਂਟਲ ਹੈਗਾ।
ਹੈਗਾ ਭਾਈ ਢਾਈ ਕੁਇੰਟਲ।
ਇਹਨਾਂ ਦੱਸ ਕਿਆ ਖੜੇ ਹੁੰਦੇ।
ਉਹ ਇਹ ਤਾਂ ਪਹਿਲੇ ਨਹੀਂ ਖੜਾ ਹੁੰਦਾ, ਸਾਲਾ
ਨਹੀਂ, ਇਹ
ਖੜੇ ਦਾ ਚੱਕਰ ਨਹੀਂ, ਇਹਨਾਂ ਨੇ
ਮੂਹਰੇ ਖੜਾ ਹੁੰਦਾ।
ਇਹਨਾਂ ਦਾ ਤਾਂ ਹਿੱਸਾ।
ਨਾ ਜੇ ਮੁਰੇ ਖੜਾ ਹੋ ਜਾਵੇ ਟਰੈਕਟਰ, ਇਹਨੇ 4x4 ਦਾ ਕੰਮ ਨਹੀਂ ਕਰਨਾ ਫਿਰ।
ਇਹ ਟਰੈਕਟਰ ਦਾ ਇੰਜਨ ਮੂਹਰੇ ਜ਼ਿਆਦਾ। ਹਾਂ,
ਹਾਂ
ਉਹ ਤਾਂ ਵੇਟ ਤਾਂ ਲਾਉਣਾ ਪੈਂਦਾ।
ਨਹੀਂ ਇੱਕ ਨਾ ਹੋਰ ਟਰੈਕਟਰ ਹੌਲੇ ਨਾ ਮੂਹਰੇ ਤੇ, ਇਹਦਾ ਵਜਨ ਪਹਿਲੇ ਹੀ ਬਹੁਤ ਆ ਮੂਹਰੇ,
ਵੇਟ ਤਾਂ ਐ ਮੂਹਰੇ ਰਹੂਗਾ ਤਾਂ ਜ਼ੋਰ ਮਾਰੂਗਾ।
ਹਾਂ,
ਜਿਗਣਾ ਜਿਗਣਾ
ਫਿਰ ਆ ਵੇਟ ਹੋ ਗਏ ਬਈ ਉਹ ਹਿੱਸੇ ਦਾ ਹੋ ਗਿਆ।
ਜੇ ਹੁਣ ਟਰਾਲੀ 'ਪਰ ਟਰੈਕਟਰ ਖੜਾ ਹੀ ਹੋ ਕੇ ਚੱਲੇ, ਉਹਨੇ 4x4 ਨੇ ਕਿਆ ਕੰਮ ਕਰਨਾ?
ਹੋਰ
ਹਵਾ 'ਚ ਘੁੰਮਣਾ ਪਵੇ ਜੋ ਕਿੱਥੇ ਮਾਰ ਨੂੰ।
ਇਹ ਹਵਾ 'ਚ ਘੁੰਮਣਾ, ਫਿਰ ਤਾਂ ਟੂ ਵੀਲਰ ਰਹਿ ਗਿਆ ਉਹ।
ਹਾਂ,
ਬੈਕ ਨੂੰ ਪਾਉਂਦਾ ਇਹ ਤਾਂ ਤੱਕ ਬੈਕ ਨੂੰ।
ਹੈਂ?
ਧੱਕ ਬੈਗ ਨੂੰ ਬਹੁਤ ਮਾਰਦਾ ਜ਼ੋਰ, ਫਿਰ ਬੈਕ ਖਿੱਚ ਲੈ ਜਾਂਦਾ।
ਬੈਕ ਨੂੰ ਤਾਂ ਕਹਿੰਦਾ ਛੱਡ ਦੇ ਜਿੱਧਰ ਮਰਜ਼ੀ।
ਪਾਵਰ ਉਨੀ ਹੋ ਅੱਗੇ ਨੂੰ ਪਿੱਛੇ ਨੂੰ ਬਰਾਬਰ ਹੀ ਮਾਰਨਾ ਜ਼ੋਰ।
ਹਾਂ, ਉਹੀ ਜਿੰਨੀਆਂ ਸਪੀਡਾਂ ਮੂਹਰੇ ਨੂੰ ਉਹੀ ਉਨੀਆਂ ਮਗਰ ਨੂੰ ਆ।
ਸ਼ਟਰ ਗੇਅਰ ਦਾ ਗੜੇ ਗੜੇ ਟਰੇਲੇ ਸ਼ਟਰ ਗੇਅਰ ਦਾ ਬਹੁਤ ਫਾਇਦਾ,
ਚਾ ਤਿੰਨ ਸਪੀਡ ਹੈ।
ਹਾਂ, ਜਦੇ ਅੱਗੇ।
ਉੱਤੀ ਜੇ ਤੇਰੇ ਦੀ
ਹਾਂ,
ਹਾਈ ਲੋ ਮੀਡੀਅਮ ਹੈ, ਹਾਈ ਲੋ ਮੀਡੀਅਮ ਆ।
ਫੇਰ ਕੱਢਦਾ ਵਾ ਹੈ।
ਹਾਈ ਲੋ।
ਤਿੰਨ ਸਪੀਡ ਹੈ, 3।
ਚੱਲ ਗਾਹਾਂ ਤੇ ਗਾਹਾਂ ਨਵੀਆਂ ਤਕਨੀਕਾਂ ਆਈ ਜਾਂਦੀਆਂ ਹੈ।
ਲੈ ਹੋਰ ਲੈ ਹੋਰ
ਹੁਣ ਨਹੀਂ, ਸਾਲ ਬਾਅਦ ਕੰਪਨੀ ਹੋਰ ਫਿਊਚਰ ਪਾ ਦੇਣੇ, ਹੋਰ ਕਿਆ।
ਹੋਰ
ਔਰ ਰਿਸ਼ਤੇਦਾਰਾਂ ਦੇ ਨਾਲ ਤੇ ਵੀ ਫਿਊਚਰ ਹੈ ਜ਼ਿਆਦਾ ਪਾਏ ਫਿਰ ਇਹ ਚ।
ਹਾਂ, ਫੇਰ
6 ਸਾਲ ਹੈ ਨਾ।
ਕਿੰਨਾ ਕੁ ਟਾਈਮ ਹੋਇਆ ਲੈ ਉਹਨੂੰ ਦੇਖ ਲੈ।
ਹਾਂ, ਉਹਨਾਂ ਨਾਲੋਂ ਬਾਹਰ ਹੱਥ ਦੇ ਲਾ।
6-7 ਮਹੀਨੇ,
ਹਾਂ, ਉਹਨਾਂ ਨੂੰ ਵਿੱਚ ਵਧਾ ਦੇ ਚ
6-7 ਮਹੀਨੇ,
ਅਜਾ ਸਾਲ ਸਾਲ ਡੇਢ ਸਾਲ ਹੋਇਆ, ਆਪਾਂ ਤੇ ਬਾਅਦ ਲਿਆ ਉੱਥੇ ਆਪਾਂ ਲਿਆਏ ਤੇ।
ਸਾਲ ਵੀ ਹੋਇਆ, ਸਾਲੇ ਬਹੁਤ ਬਾਅਦ ਲੱਤਾ ਪਾ
ਯਾਰ ਅੱਗੇ ਅੱਗੇ ਨਾ, ਚਾਹੇ ਛੋਟਾ ਚਾਹੇ ਬੜਾ ਟਰੈਕਟਰ, ਸਾਰੇ CRD ਆਉਣੇ ਆ ਗਾਹਾਂ ਗਾਹਾਂ
1.5 ਸਾਲ ਹੋ ਗਿਆ ਗਾਹਾਂ।
ਹਾਂ
ਸਾਰੇ।
ਹਾਏ ਹਾਏ, ਲਾਤੀ ਕਲਗੀ।
ਇਹ ਟਰਮ 4 ਦੇ ਵਿੱਚ ਆ ਜੇ।
ਲਾ ਦੇ ਲਾ ਦੇ ਤੇ ਲਾ ਦੇ।
ਆ ਕਲਗੀ ਲਾਤੀ ਭਾਈ।
ਟੇਪ ਰੋਲ ਨਾਲੇ ਚੱਕੀ ਫਿਰਦਾ ਮੁੰਡਾ ਵੀ ਇਹ ਨਹੀਂ ਉੜਨ ਦੇਣਾ।
ਆ ਲਿਆ ਹੁਣ ਵਿੱਚ ਦੇ।
ਉਹ ਆ ਜਾ ਕਾਲੇ।
ਤਾਂ ਬਾਈ ਰੁਜ਼ਗਾਰ ਆਪਣਾ, ਇਹ ਵਾਲਾ ਫੈਮਿਲੀ ਮੈਂਬਰ ਹੈ ਇੱਕ, ਸਮਝ ਤੂੰ
6 ਸਾਲ ਦੀ ਗਾਰੰਟੀ।
ਕਿੱਦਾਂ ਕਾਲੇ?
ਹੈ ਕਿ ਨਹੀਂ?
ਹਾਂ,
ਉਹ ਆਇਆ, ਤੂੰ ਵੀ ਮਾਰ ਲਾ ਗੇੜਾ।
ਆ ਉਹ ਵੀ ਬਟਨ ਆਏ ਮਗਰ ਇਹਦੇ ਉਹਦੇ ਨੇ ਨਾ ਇਹਦੇ ਵਾਲੇ ਹੈ।
ਬਹੁਤ ਆ ਯਾਰ।
ਲਿਫਟ ਵਾਲੇ ਵੀ ਬਟਨ ਆ।
ਲਿਫਟ ਵਾਲੇ ਬਟਨ ਲੱਗੇ ਵੇ ਸਾਰੇ।
ਇਹਦੀ ਕਪੈਸਿਟੀ ਕਿੰਨੀ ਹੈ ਲਿਫਟ ਦੀ?
ਲਿਫਟ ਦੀ ਬਾਈ 2700।
27 ਕੁਇੰਟਲ।
ਹਾਂ,
ਉਹ ਵੀ ਵੱਧ ਆ।
ਉਹਦੀ 2900 ਆ। ਉਹਨੇ ਦੱਸਿਆ ਤਾਂ ਕੱਲ ਸਾਨੂੰ, ਕਹਿੰਦਾ ਬਾਈ ਉਹਦੀ 200 ਵੱਧ ਹੈ।
ਹਾਂ, ਕਿਹੜੇ ਦੀ?
ਜੌਂਡੀਅਰ ਦੀ। ਕਿਹਦੀ ਵੱਧ ਹੈ?
ਜੌਂਡੀਅਰ ਦੀ 52 ਰੱਖਦੀ ਜਿਹੜੀ 2500 ਬੜੇ ਦੀ ਨਹੀਂ ਮੈਨੂੰ ਪਤਾ ਯਾਰ।
ਇਹਦੀ ਉਹ ਤੇ 52 10 ਤੇ ਤਾਂ ਬੜਾ ਟਰੈਕਟਰ ਹੈ ਇਹ।
ਲਿਫਟ ਪ੍ਰੋ ਜਿਹੜਾ ਆਉਂਦਾ ਹੈ ਉਹਦੀ 2500 25 ਕੁਇੰਟਲ। ਜਿਹੜੇ ਇਹਦੀ ਕੈਟਾਗਰੀ ਚ ਆਉਂਦੇ 65 HP ਹੈ ਇਹ, 60
ਨਾ ਨਾ, 68।
68 65 68।
68 ਆ, 68 ਵਾਲਿਆਂ ਦੀ ਵੱਧ ਹੋਊਗੀ, ਉਹਦਾ ਨਹੀਂ ਮੈਨੂੰ ਪਤਾ।
ਲਾਈਟਾਂ ਦਾ ਬਹੁਤ ਚਾਨਣਾ।
ਲਾਈਟਾਂ ਫਿਰ ਉਹ ਆ ਦੁਨੀਆ ਇਹ LED ਆ।
ਨਾ ਨਾ, ਦੂਈਆਂ ਚਾਨਣਾ ਬਹੁਤ ਗੱਡੀ ਵਾਲੀ।
ਦੁਨੀਆ।